ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Bakhtaur Dhillon YouTube channel. ਮੈਂ ਢਿੱਲੋਂ ਸਾਹਿਬ ਨਾਲ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦਾ ਹੈ ਖਬਰਾਂ ਚੋਂ ਖਬਰ। ਹੁਣ ਆਪਾਂ ਖਬਰਾਂ ਅੱਜ ਆਪਣੇ ਕੋਲੇ ਦੋ ਨੇ, ਆਪਾਂ ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਫਤਿਹ ਬੁਲਾਉਂਦੇ ਹਾਂ ਢਿੱਲੋਂ ਸਾਹਿਬ ਨੂੰ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਖਬਰ ਹੈਗੀ ਪਟਿਆਲਾ ਨਾਲ ਜੁੜੀ ਹੋਈ। ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਇੱਕ ਆਡੀਓ ਰਿਕਾਰਡਿੰਗ ਲੀਕ ਹੋ ਗਈ ਸੀਗੀ, ਉਹ ਅੱਜ ਫੋਰੈਂਸਿਕ ਲੈਬ ਐਫਐਸਐਲ ਨੂੰ ਭੇਜੀ ਹੈ। ਉਹ ਕੀ ਹੈ ਮਾਮਲਾ, ਸਾਡੇ ਜਿਹੜੇ ਸਰੋਤੇ ਜਾਂ ਦਰਸ਼ਕ ਹੈ ਸਾਡੇ ਸੁਣਨ ਵਾਲੇ, ਉਹਨਾਂ ਨੂੰ ਦੱਸੋ ਜੀ।
ਅਹ ਪ੍ਰਵਿੰਦਰ, ਹਾਲੇ ਤੱਕ ਜਿਹੜੀ ਉਹ ਭੇਜੀ ਨਹੀਂ ਗਈ।
ਠੀਕ ਹੈ ਜੀ।
ਅੱਜ ਇਸ ਮੁੱਦੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬਹਿਸ ਹੋਈ ਹੈ ਔਰ ਜਿਹੜੀ ਬਹਿਸ ਹੋਈ ਹੈ ਉਹਦਾ ਫੈਸਲਾ ਰਿਜ਼ਰਵ ਰੱਖਿਆ ਮਾਨਯੋਗ Chief Justice of High Court ਨੇ, ਉਹਨਾਂ ਦਾ ਨਾਮ ਹੈ ਸ਼ੀਲ ਨਾਗੂ ਸਾਹਿਬ, ਉਹਨਾਂ ਦੇ ਬੈਂਚ ਨੇ ਇਹਨੂੰ ਰਿਜ਼ਰਵ ਰੱਖਿਆ।
ਜੀ। ਜੀ। ਜੀ,
ਹੋ ਸਕਦਾ ਘੰਟੇ ਦੋ ਘੰਟੇ ਤੱਕ ਇਹ ਫੈਸਲਾ ਬਾਹਰ ਆ ਜਾਏ, ਲੇਕਿਨ ਅੰਦਰ ਜੋ ਉਹਨਾਂ ਨੇ ਗੱਲ ਕਹੀ ਹੈ ਉਹ ਗੱਲ ਜਿਹੜੀ ਹੈਗੀ ਬੜੀ ਮਹੱਤਵਪੂਰਨ ਹੈ।
ਠੀਕ ਹੈ ਜੀ। ਜੀ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਇਹ ਆਡੀਓ ਹੈ, ਆਡੀਓ ਦੇ ਮਾਮਲੇ ਨੂੰ ਕਿਉਂ ਨਾ ਐਫ ਐਸ ਐਲ ਚੰਡੀਗੜ੍ਹ ਨੂੰ ਭੇਜ ਦਿੱਤਾ ਜਾਵੇ ਔਰ ਉੱਥੇ ਇਹਦੀ ਪੜਤਾਲ ਹੋਵੇ ਤੇ ਫਿਰ ਉਹ ਤੋਂ ਬਾਅਦ ਅਗਲੀ ਕਾਰਵਾਈ ਆਪਾਂ ਨੂੰ ਪਤਾ ਕੀ ਹੋਣੀ।
ਭੇਜ ਦਿੱਤਾ, ਠੀਕ ਹੈ। ਕੀ ਹੁਣ?
ਇੱਥੇ ਥੋੜ੍ਹਾ ਜਿਹਾ ਸਵਾਲ ਵਿਆਖਿਆ ਬਣਦਾ ਹੈ, ਉਹ ਇਹ ਹੈ ਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਇਲੈਕਸ਼ਨਾਂ ਦਾ ਦੌਰਾ ਦੌਰ ਸਿਖਰ ਤੇ ਸੀ, ਨੋਮੀਨੇਸ਼ਨ ਪੇਪਰ ਫਾਈਲ ਹੋਣੇ ਸੀ, ਉਸ ਵੇਲੇ ਚੰਡ ਪਟਿਆਲਾ ਦੇ ਐਸਐਸਪੀ ਮਿਸਟਰ ਵਰੁਣ ਸ਼ਰਮਾ ਦੀ ਕਿਹਾ ਜਾਂਦਾ ਹੈ ਕਿ ਇਹ ਆਡੀਓ ਉਹਨਾਂ ਦੀ ਔਰ ਇਹਨੂੰ ਜਿਹੜਾ ਜਨਤਕ ਕੀਤਾ ਸੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਅਪਲੋਡ ਕਰ ਉਹਨਾਂ ਨੇ ਕਿਹਾ ਸੀ ਕਿ ਇਹਦੀ ਜਿਹੜੀ ਹੈਗੀ ਜਾਂਚ ਹੋਣੀ ਚਾਹੀਦੀ ਹੈ, ਠੀਕ ਹੈ ਕਿ ਗਲਤ ਹੈ।
ਜੀ। ਜੀ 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 ਅਪਲੋਡ ਕੀਤਾ, ਬਿਲਕੁਲ ਜੀ। ਗਲਤ ਹੈ।
ਲੇਕਿਨ ਕਈ ਵਾਰੀ ਹੁੰਦੇ ਨੇ ਜਦੋਂ ਆਪਾਂ ਬਹੁਤ ਜ਼ਿਆਦਾ ਕਾਹਲ ਕਰ ਲੈਂਦੇ ਤੇ ਕਾਹਲ ਕਰਦੇ ਕਰਦੇ ਆਪਾਂ ਫਸ ਜਾਂਦੇ ਹਾਂ।
ਫਸ ਜਾਂਦੇ ਹਾਂ।
ਪੰਜਾਬ ਪੁਲਿਸ ਦੀ ਸਥਿਤੀ ਇਹ ਹੈ ਕਿ ਪੰਜਾਬ ਪੁਲਿਸ ਇਲੈਕਸ਼ਨ ਦੇ ਮਾਮਲੇ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਜਿਹੜੀਆਂ ਠੋਕਰਾਂ ਖਾ ਚੁੱਕੀ ਹੈ, ਲੇਕਿਨ ਸੁਧਰਨ ਦਾ ਨਾਂ ਨਹੀਂ ਲੈਂਦੀ।
ਨਾਂ ਨਹੀਂ ਲੈਂਦੀ।
ਮੇਰੇ ਖਿਆਲ ਮੁਤਾਬਕ ਇਹਨੂੰ ਆਪਾਂ ਅਗਿਆਨਤਾ ਵੀ ਕਹਿ ਸਕਦੇ ਹਾਂ ਤੇ ਇਹਨੂੰ ਆਪਾਂ ਲੋੜ ਤੋਂ ਜ਼ਿਆਦਾ ਜਿਹੜੀ ਹੁਸ਼ਿਆਰੀ ਹੈ ਉਹ ਵੀ ਕਹਿ ਸਕਦੇ ਹਾਂ ਕਿ ਆਪਾਂ ਫਸਾ ਲੈਂਦੇ।
ਉਹ ਵੀ ਕਹਿ ਸਕਦੇ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਹੋਈ ਸੀ, ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਇਲਜ਼ਾਮ ਲੱਗਿਆ ਸੀ ਤਰਨ ਤਾਰਨ ਦੀ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਤੇ ਕਿ ਉਹ ਲੋੜ ਤੋਂ ਜ਼ਿਆਦਾ ਜਿਹੜੇ ਹੈਗੇ ਆ ਦਖਲ ਅੰਦਾਜ਼ੀ ਕਰ ਰਹੇ ਆ ਚੋਣ ਅਮਲ ਦੇ ਵਿੱਚ।
ਜੀ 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 ਅਮਲੇ, ਬਿਲਕੁਲ।
ਇਲਜ਼ਾਮ ਉਹਨਾਂ ਦੇ ਖਿਲਾਫ ਇੱਕ ਜਨਤਕ ਰੈਲੀ ਕਰਕੇ ਲਾਏ ਸੀ ਸੁਖਬੀਰ ਬਾਦਲ ਨੇ ਕਿ ਬੀਬਾ ਜੀ ਤੁਸੀਂ ਜਿਹੜੇ ਹੈਗੇ ਆ ਹੱਦਾਂ ਬੰਨੇ ਟੱਪ ਰਹੇ ਹੋ ਔਰ ਮਾਡਲ ਕੋਡ ਆਫ ਕੰਡਕਟ ਦੀ ਕਰ ਰਹੇ ਹੋ ਉਲੰਘਣਾ, ਕਿਰਪਾ ਕਰਕੇ ਤੁਸੀਂ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਤੁਹਾਡੀ ਸ਼ਿਕਾਇਤ ਕਰੀਏ।
ਉਲੰਘਣਾ, ਬਿਲਕੁਲ। ਜੀ।
ਲੇਕਿਨ ਪਹਿਲਾਂ ਉਹਨਾਂ ਨੇ ਇੱਕ ਅੱਧਾ ਕੇਸ ਆਪਣੇ ਥਾਣੇ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਰਜਿਸਟਰ ਕੀਤਾ ਸੀ। ਬਾਅਦ ਵਿੱਚ ਇਹ ਖਬਰਾਂ ਆ ਗਈਆਂ ਕਿ ਕੁਝ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ, ਰਾਉਂਡ ਅਪ ਕਰਕੇ ਉਹਨਾਂ ਨੂੰ ਵੱਖ-ਵੱਖ ਜ਼ਿਲ੍ਹਿਆਂ 'ਚ ਭੇਜਿਆ ਗਿਆ ਤੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕੇਸ ਰਜਿਸਟਰ ਹੋਇਆ।
ਜੀ ਜੀ ਜੀ।
ਇਹ ਐਪਲੀਕੇਸ਼ਨ ਜਿਹੜੀ ਹੈਗੀ ਹੈ ਉਹ ਚੋਣ ਜਿਹੜਾ ਹੈਗਾ ਚੀਫ ਇਲੈਕਟਰਲ ਆਫੀਸਰ ਪੰਜਾਬ, ਉਹਨੂੰ ਵੀ ਇੱਕ ਐਪਲੀਕੇਸ਼ਨ ਭੇਜ ਦਿੱਤੀ ਸੀ, ਲੇਕਿਨ ਉਹਦੀ ਕੰਪਲੇਂਟ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਨੇ ਕਰਤੀ ਸੀ
ਜੀ।
Election Commission of India.
India ਨੂੰ, ਬਿਲਕੁਲ।
ਹੋਇਆ ਦਾ ਤੇ ਇਹ ਜਿਹੜੀ ਚੀਫ ਇਲੈਕਟਰਲ ਆਫੀਸਰ ਨੂੰ ਕਾਪੀ ਗਈ ਸੀ, ਉਹਦੇ ਆਧਾਰ ਦੇ ਉੱਤੇ ਉਹਨਾਂ ਨੇ ਰਿਪੋਰਟ ਮੰਗ ਲਈ ਡੀਆਈਜੀ ਫਿਰੋਜ਼ਪੁਰ ਤੋਂ।
ਜੀ ਜੀ
ਤੇ ਡੀਆਈਜੀ ਫਿਰੋਜ਼ਪੁਰ ਤੁਹਾਨੂੰ ਪਤਾ ਹਰਮਨਪ੍ਰੀਤ ਸਿੰਘ ਗਿੱਲ ਲੱਗੇ ਹੁੰਦੇ ਸੀ।
ਜੀ।
ਉਹਨਾਂ ਨੇ ਨਾਲ ਦੀ ਨਾਲ ਹੀ ਮਤਲਬ ਰਿਪੋਰਟ ਭੇਜਤੀ ਜੀ ਸਭ ਠੀਕ ਠਾਕ ਹੈ, ਇਹ ਡਾਕਟਰ ਐਸਐਸਪੀ ਸਾਹਿਬ ਦਾ ਕੰਮ ਬੜਾ ਫੇਅਰ ਹੈ, ਬੜਾ ਸਾਫ਼ ਹੈ, ਕੋਈ ਐਸੀ ਵੈਸੀ ਨਹੀਂ, ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ, ਤਾਕਤ ਦੀ ਦੁਰਵਰਤੋਂ ਨਹੀਂ ਕੀਤੀ, ਦਬਾ ਦਬ ਉਹਨਾਂ ਨੇ ਆਪਦਾ ਭੇਜ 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 ਲੈਟਰ ਬਣਾਇਆ, ਭੇਜਤਾ।
ਲੈਟਰ ਬਣਾ ਕੇ ਤੁੰਨਤਾ ਜੀ। ਜੀ।
ਲੇਕਿਨ ਬਦਕਿਸਮਤੀ ਇਹ ਹੋ ਗਈ ਕਿ ਉਸ ਵੇਲੇ ਉਸੇ ਹਲਕੇ ਦੇ ਵਿੱਚ ਇੱਕ ਕੇਂਦਰੀ ਅਬਜ਼ਰਵਰ ਤਾਇਨਾਤ ਸੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਔਰ ਉਹ ਬੀਬੀ ਸ਼ੈਨੀ ਐਸ ਉਹਦਾ ਨਾਮ, ਉਹ ਉੜੀਸਾ ਦੀ ਜਿਹੜੀ ਹੈਗੀ ਇੱਕ ਆਈਪੀਐਸ ਅਫਸਰ ਆਈਜੀ ਰੈਂਕ ਦੀ ਸੀ।
ਜੀ ਜੀ ਜੀ। ਆਈ ਜੀ ਰੈਂਕ, ਠੀਕ ਹੈ ਜੀ।
ਜਦੋਂ ਉਹਨੂੰ ਪੁੱਛਿਆ ਗਿਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਕਿ ਇੱਥੇ ਕੀ ਹੋਇਆ, ਤੇ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਕਿ ਹਾਂ, ਇੱਕੋ ਟਾਈਮ ਦੇ ਉੱਤੇ ਵੱਖ-ਵੱਖ ਥਾਣਿਆਂ 'ਚ ਇੱਕੋ ਜਿਹੀ ਕਿਸਮ ਦੀਆਂ ਐਫ ਆਈ ਆਰ ਦਰਜ ਹੋਈਆਂ, ਜ਼ਿਲ੍ਹਿਆਂ ਤੋਂ ਬਾਹਰ ਵੀ ਦਰਜ ਹੋਈਆਂ, ਇਸ ਜ਼ਿਲ੍ਹੇ ਤੋਂ ਬਾਹਰ ਦੂਜੇ ਜ਼ਿਲ੍ਹਿਆਂ 'ਚ ਵੀ ਦਰਜ ਹੋਈਆਂ।
ਹਾਂਜੀ ਜੀ।
ਉਹਦਾ ਇੱਕ ਗੰਭੀਰ ਨੋਟਿਸ ਲਿਆ ਔਰ ਜਿਹੜੀ ਡੀਆਈਜੀ ਫਿਰੋਜ਼ਪੁਰ ਦੀ ਰਿਪੋਰਟ ਸੀ ਉਹਨੂੰ ਦਰਗੁਜ਼ਰ ਕਰਦੇ ਹਾਂ ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਰਵਜੋਤ ਗਰੇਵਾਲ ਨੂੰ ਸਸਪੈਂਡ ਕਰਤਾ।
ਜੀ। ਸਸਪੈਂਡ ਕਰਤਾ, ਬਿਲਕੁਲ ਜੀ।
ਹੁਣ ਜਦੋਂ ਉਹਨੂੰ ਸਸਪੈਂਡ ਕਰਤਾ ਤਾਂ ਇੱਥੋਂ ਦੇਖਣਾ ਚਾਹੀਦਾ ਸੀਗਾ ਕਿ ਭਾਈ ਥੋੜ੍ਹਾ ਜਿਹਾ ਆਪਾਂ ਆਪਣੇ ਦਾਇਰੇ ਤੋਂ ਬਾਹਰ ਨਾ ਜਾਈਏ, ਜਦੋਂ ਦਾਇਰੇ ਤੋਂ ਬਾਹਰ ਜਾਵਾਂਗੇ ਤੇ ਹਾਲਾਤ ਫਿਰ ਪੁੱਠੇ ਪੈ ਜਾਂਦੇ ਆ।
ਨਾ ਜਾਈਏ, ਪੁੱਠੇ ਪਏ।
ਲੇਕਿਨ ਹੁਣ ਜਿਵੇਂ ਚੋਣਾਂ ਹੋਈਆਂ ਲੋਕਲ ਬਾਡੀ ਦੀਆਂ ਵੀ ਹਾਈ ਕੋਰਟ ਦੇ ਹੁਕਮ ਤੇ, ਪੰਚਾਇਤੀ ਅਦਾਰਿਆਂ ਦੀਆਂ ਚੋਣਾਂ, ਲੋਕਲ ਬਾਡੀ ਕਹਿ ਸਕਦੇ ਪਿੰਡਾਂ ਦੀਆਂ ਸਥਾਨਕ ਸਰਕਾਰਾਂ, ਪਿੰਡਾਂ ਦੀ ਲੋਕਲ ਬਾਡੀ ਹੈ, ਉਹਦੀ ਜਦੋਂ ਇਲੈਕਸ਼ਨ ਹੋਣ ਲੱਗੀ ਤਾਂ ਉਹਦੀ ਇਲੈਕਸ਼ਨ ਤੋਂ ਪਹਿਲਾਂ ਨੋਮੀਨੇਸ਼ਨ ਆਪਣੀ ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਪਹਿਲਾਂ ਇੱਕ ਜਿਹੜੀ ਹੈਗੀ ਹੈ ਮੀਟਿੰਗ ਕਰਦੇ ਆ ਆਨਲਾਈਨ, ਜਾਂ ਆਪਾਂ ਉਹਨਾਂ ਨੂੰ ਕਹੀਏ ਵੀਡੀਓ ਕਾਨਫਰੰਸ ਉੱਤੇ ਇਕੱਲੇ ਇਕੱਲੇ ਬੰਦੇ ਨਾਲ ਗੱਲ ਕਰਦੇ ਆ।
ਜੀ। ਹਾਂ ਜੀ।
ਉਹਦੇ ਵਿੱਚ ਕੁਝ ਗੱਲਾਂ ਕਰਦੇ ਆ ਮਾਨਯੋਗ ਐਸਐਸਪੀ ਸਾਹਿਬ ਸ਼ਰਮਾ ਜੀ, ਵਰੁਣ ਸ਼ਰਮਾ ਜੀ।
ਵਰੁਣ ਸ਼ਰਮਾ ਜੀ।
ਵਰੁਣ ਸ਼ਰਮਾ ਜੀ ਕੀ ਕਹਿੰਦੇ ਆ? ਕਹਿੰਦੇ ਮੈਂ ਇੱਕ ਮੀਟਿੰਗ ਜਾ ਕੇ ਆਇਆ, ਉਸ ਮੀਟਿੰਗ ਦੇ ਵਿੱਚ ਇੱਕ ਕਮਿਸ਼ਨਰ ਪਟਿਆਲਾ ਵੀ ਸੀ ਤੇ ਮਿਸਟਰ ਐਸ ਆਪਣੇ ਤੁਹਾਡੇ ਇੱਕ ਆਈਜੀ ਰੈਂਕ ਦੇ ਆਫੀਸਰ ਵੀ ਆਏ ਸੀ, ਅਬਜ਼ਰਵਰ ਹੈ, ਤੇ ਡੀਆਈਜੀ ਸਾਹਿਬ ਵੀ ਸੀ ਆਪਣੇ।
ਜੀ।
ਤੇ ਉੱਥੇ ਕਿ ਸਿਵਲ ਅਫਸਰ ਇਹ ਮੰਨਦੇ ਆ ਕਿ ਧੱਕਾ ਤਾਂ ਹੋਣਾ ਹੀ ਹੁੰਦਾ, ਧੱਕਾ ਹੋ ਜਾਂਦਾ, ਪਰ ਤੁਸੀਂ ਇੱਕ ਗੱਲ ਦਾ ਖਿਆਲ ਰੱਖਿਓ ਕਿ ਧੱਕਾ ਅੰਦਰ ਨਾ ਹੋਵੇ, ਜਿਹੜਾ ਜਿਹੜਾ ਸੈਂਟਰ ਹੈ ਨਾ ਜਿੱਥੇ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਆ ਉਹਦੇ ਅੰਦਰ ਨਾ ਹੋਵੇ, ਉਹਦੀ ਚਾਰ ਦੀਵਾਰੀ ਤੋਂ ਬਾਹਰ ਬਾਹਰ ਹੋ ਜੇ, ਘਰਾਂ 'ਚ ਪਿਆਂ ਨੂੰ ਨੱਪ ਲਓ, ਰਾਹ 'ਚ ਆਉਂਦਿਆਂ ਨੂੰ ਫੜ ਲਓ, ਉਹਨਾਂ ਦੇ ਕਾਗਜ਼ ਕੂਗਜ਼ ਜਿਹੜੇ ਖੋਹਣੇ ਆ ਬਾਹਰ ਹੀ ਖੋਹ ਲਓ।
ਹਾਂ ਬਿਲਕੁਲ ਜੀ। ਅੰਦਰ ਨਾ ਹੋਵੇ ਜੀ। ਜੋ ਮਰਜ਼ੀ ਕਰੋ, ਨਾ ਭੁੱਲੋ, ਬਾਹਰ ਹੀ ਖੋਲੋ,
ਉਹ ਮਤਲਬ ਕਹਿਣ ਤੋਂ ਭਾਵ ਸੀ ਚਾਹੇ ਪੁਲਿਸ ਖੋਹ ਲਵੇ ਤੇ ਚਾਹੇ ਪੁਲਿਸ ਖੋਹਾ ਜਾਵੇ।
ਚਲੋ ਬਿਲਕੁਲ ਜੀ।
ਫਿਰ ਉਹ ਪੁੱਛਦੇ ਵੀ ਲੋਕਲ ਲੀਡਰਸ਼ਿਪ ਦੇ ਨਾਲ ਤੁਹਾਡੇ ਸੰਬੰਧ ਹੈਗੇ ਆ? ਉਹ ਦੱਸਦੇ, ਕਹਿੰਦੇ ਹਾਂਜੀ ਸਾਡੇ ਹੈਗੇ, ਅਸੀਂ ਐਮਐਲਏ ਦੇ ਨਾਲ ਗੱਲ ਕਰਦੇ ਨਹੀਂ, ਸਾਰੀਆਂ ਗੱਲਾਂ ਕਰਨਾ।
ਜੀ।
ਇਹ ਜਿਹੜੀ ਸੀਗੀ ਜਿਹੜੀ ਗੱਲਬਾਤ ਹੋ ਰਹੀ ਸੀ, ਇਸ ਗੱਲਬਾਤ ਨੂੰ ਰਿਕਾਰਡ ਕਰ ਲਿਆ ਕਿਸੇ ਤੇ ਰਿਕਾਰਡ ਉਸੇ ਨੇ ਕੀਤਾ ਹੋਣਾ ਜਿਹੜਾ ਬੰਦਾ ਵਿੱਚ ਹੋਣਾ, ਪੁਲਿਸ ਦਾ ਹਿੱਸਾ ਹੋਊਗਾ।
ਜੀ। ਵੇਚਣਾ, ਬਿਲਕੁਲ ਜੀ।
ਉਹ ਕਿਸੇ ਨਾ ਕਿਸੇ ਤਰੀਕੇ ਸੁਖਬੀਰ ਸਿੰਘ ਬਾਦਲ ਕੋਲੇ ਪਹੁੰਚ ਗਈ। ਸੁਖਬੀਰ ਸਿੰਘ ਬਾਦਲ ਨੇ ਉਹਦੀ ਕੰਪਲੇਂਟ ਕਰਤੀ ਔਰ ਨਾਲ ਹੀ ਜਨਤਕ ਕਰਤੀ।
ਜੀ।
ਜਦੋਂ ਕੰਪਲੇਂਟ ਕਰਤੀ, ਜਨਤਕ ਕਰਤੀ, ਤੇ ਉਹਨਾਂ ਨੇ ਆਪਣੇ ਪਲੇਟਫਾਰਮ ਤੋਂ ਜਿਹੜੀ ਚੀਜ਼ ਜਨਤਕ ਕੀਤੀ ਸੀ ਉਸੇ ਚੀਜ਼ ਨੂੰ ਕਈ ਜਿਹੜੇ ਹੈਗੇ ਚੈਨਲਾਂ ਵਾਲੇ, ਕਈ ਵੈਬ ਚੈਨਲਾਂ ਵਾਲੇ, ਕਈ ਜਿਹੜੇ ਸੋਸ਼ਲ ਮੀਡੀਆ ਵਾਲੇ, ਉਹਨਾਂ ਨੇ ਵੀ ਸ਼ੇਅਰ ਕਰਤਾ।
ਉਹਨਾਂ ਨੇ
ਨਤੀਜਾ ਇਹ ਹੋਇਆ ਲਾਲਾ ਲਾਲਾ ਹੋ ਗਈ, ਮਾਮਲਾ ਹਾਈ ਕੋਰਟ 'ਚ ਪਹੁੰਚ ਗਿਆ।
ਬਿਲਕੁਲ ਜੀ।
ਹਾਈ ਕੋਰਟ ਨੇ ਜਵਾਬ ਮੰਗ ਲਿਆ ਕਿ ਤੁਸੀਂ ਜਵਾਬ ਦਿਓ। ਇਲੈਕਸ਼ਨ ਕਮਿਸ਼ਨਰ ਆ ਪੰਜਾਬ ਦਾ ਇਲੈਕਸ਼ਨ ਕਮਿਸ਼ਨ, ਉਹਨੂੰ ਕਿਹਾ ਵੀ ਤੁਸੀਂ ਤੇ ਜਵਾਬ ਦਿਓ। ਇਲੈਕਸ਼ਨ ਕਮਿਸ਼ਨ ਨੇ ਨਾਲ ਦੀ ਨਾਲ ਹੀ ਪੁਲਿਸ ਨੂੰ ਇਹ ਮਾਮਲਾ ਭੇਜਤਾ ਤੇ ਪੁਲਿਸ ਨੇ ਫਿਰ ਕੇਸ ਰਜਿਸਟਰ ਕਰ ਲਿਆ, ਐਫ ਆਈ ਆਰ ਦਰਜ ਕਰ ਲਈ ਜਿਹੜਾ ਇਹਨਾਂ ਦਾ ਸਾਈਬਰ ਕ੍ਰਾਈਮ ਆ ਪਟਿਆਲੇ 'ਚ ਪੁਲਿਸ ਸਟੇਸ਼ਨ ਉਹਦੇ 'ਚ, ਤੇ ਉਹਦੇ ਤੇ ਸਾਈਬਰ ਕ੍ਰਾਈਮ ਪਰਚਾ ਦਰਜ ਹੋ ਗਿਆ।
ਜੀ।
ਪਰਚੇ ਦੀ ਜਿਹੜੀ ਹੈਗੀ ਤਫਤੀਸ਼ ਉਹ ਸੌਂਪਤੀ A D G P law and order mister S P S Parmar ਨੂੰ।
ਜੀ।
ਪਰ ਨਾਲ ਦੀ ਨਾਲ ਹੀ ਪਟਿਆਲਾ ਦੇ ਡੀਆਈਜੀ ਮਿਸਟਰ ਕੁਲਦੀਪ ਸਿੰਘ ਚਾਹਲ ਨੇ, ਉਹਨਾਂ ਨੇ ਇੱਕ ਰਿਪੋਰਟ ਭੇਜਤੀ ਇਲੈਕਸ਼ਨ ਕਮਿਸ਼ਨ ਨੂੰ।
ਜੀ। ਜੀ।
ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ ਨਹੀਂ ਇਹ ਜਿਹੜੀ ਹੈਗੀ ਆ ਇਹ ਤਾਂ ਏ ਆਈ ਨਾਲ ਬਣਾਈ ਗਈ।
ਏ ਆਈ ਨਾਲ, ਜੀ ਜੀ।
ਜਦੋਂ ਏ ਆਈ ਨਾਲ ਬਣਾਈ ਗਈ ਤੇ ਮਾਮਲਾ ਪਹੁੰਚ ਗਿਆ ਫਿਰ ਹਾਈ ਕੋਰਟ 'ਚ।
High court.
High court ਦੇ ਵਿੱਚ ਫਿਰ ਸਵਾਲ ਜਵਾਬ, ਪਿਛਲੇ ਦਿਨਾਂ ਦੇ ਵਿੱਚ ਫਿਰ ਸਵਾਲ ਜਵਾਬ ਸ਼ੁਰੂ ਹੋ ਗਏ।
ਜੀ।
ਸਵਾਲ ਉੱਥੇ ਇਹ ਖੜਾ ਹੋ ਗਿਆ ਕਿ ਇਹ ਦੱਸਿਆ ਜਾਵੇ ਕਿ ਜਦੋਂ ਕੰਪਲੇਂਟ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੇ ਜਵਾਬ ਮੰਗ ਲਿਆ, ਘੰਟੇ ਦੋ ਘੰਟਿਆਂ ਦੇ ਵਿੱਚ ਕਿਵੇਂ ਏ ਆਈ ਦੀ ਜਿੱਥੋਂ ਜਾਂਚ ਕਿੱਥੋਂ ਕਰਵਾਈ, ਇਹਦਾ ਦੱਸੋ ਜੀ ਗੱਲ ਕੀ ਹੈ।
ਜੀ। ਹਾਂ, ਬਿਲਕੁਲ ਜੀ। ਜੀ।
ਇਹ ਮਾਮਲਾ ਉੱਥੇ ਉੱਠ ਗਿਆ ਤੇ ਕਮਿਸ਼ਨ ਨੂੰ ਫਿਰ ਹੁਕਮ ਦਿੱਤਾ ਹਾਈ ਕੋਰਟ ਨੇ ਕਿ ਲਿਆਓ ਜੀ ਰਿਪੋਰਟ ਦਿਓ।
ਲਿਓ, ਬਿਲਕੁਲ।
ਅੱਜ ਦੀ ਉਹਨਾਂ ਨੇ ਡੇਟ ਦਿੱਤੀ ਸੀ ਵੀ ਲਿਆਓ ਤੁਸੀਂ ਸਾਰਾ ਕੁਝ, ਸਾਨੂੰ ਰਿਪੋਰਟ ਪੇਸ਼ ਕਰੋ।
ਠੀਕ ਹੈ ਜੀ।
ਫਿਰ ਲਾਲਾ ਲਾਲਾ ਹੋ ਗਈ।
ਠੀਕ ਹੈ ਜੀ।
ਫਿਰ ਕੀਤਾ ਕਿ ਜਿਹਨਾਂ ਵੈਬ ਚੈਨਲਾਂ ਵਾਲਿਆਂ ਨੇ ਜਾਂ ਜਿਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਸ਼ੇਅਰ ਹੋਈ ਸੀ ਉਹਨਾਂ ਨੂੰ ਸਮਨ ਕਰ ਲਿਆ, ਸੁਖਬੀਰ ਬਾਦਲ ਨੂੰ ਸਮਨ ਕਰ ਲਿਆ।
ਹਾਂ, ਬਿਲਕੁਲ ਜੀ।
ਈਵਨ ਅਰਸ਼ਦੀਪ ਸਿੰਘ ਕਲੇਰ ਜਿਹੜੇ ਉਹਨਾਂ ਦੇ ਅਕਾਲੀ ਦਲ ਦੇ ਸਪੋਕਸਪਰਸਨ ਵੀ ਹੈ ਔਰ ਵਕੀਲ ਵੀ ਹੈ, ਉਹਨਾਂ ਨੂੰ ਵੀ ਤਲਬ ਕਰ ਲਿਆ, ਆਓ ਜੀ ਕੋਈ ਬੀ ਐਨ ਐਸ ਦੀ ਧਾਰਾ ਸ਼ਾਇਦ ਕਿਹੜੀ ਹੈ ਚੁਰਾਨਵੇਂ ਸ਼ਾਇਦ, ਉਹਦੇ ਤਹਿਤ ਕੋਈ ਆਓ ਤੇ ਆ ਕੇ ਸਾਨੂੰ ਦੱਸੋ ਜੀ ਇਹ ਕਿੱਥੋਂ ਆਈ ਹੈ।
ਵਕੀਲ ਵੀ। ਜੀ।
ਉਹ ਕਹਿੰਦੇ ਅਸੀਂ ਤਾਂ ਆਪ ਕਹਿੰਦੇ ਵੀ ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ, ਅਸੀਂ ਹਾਈ ਕੋਰਟ ਨੂੰ ਦਿੱਤੀ, ਇਹਦੀ ਜਿਹੜੀ ਹੈਗੀ ਤੁਸੀਂ ਆਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਕਹੀਆਂ ਉਹਨਾਂ ਨੇ ਗੱਲ ਕਹੀ ਵੀ ਐਡੀ ਛੇਤੀ ਕਿਵੇਂ ਹੋਊ।
ਜੀ। ਕਿਵੇਂ ਹੋ ਗਈ?
ਇਹ ਤੁਸੀਂ ਇਹ ਦੱਸੋ ਕਿ ਤੁਸੀਂ ਕਿੱਥੋਂ ਇਹਨੂੰ ਜਿਹੜੀ ਹੈ ਕਰਵਾਈ ਹੈ, ਇਹਦੀ ਜਾਂਚ ਜਾਂਚ ਕਿੱਥੇ ਕਰਵਾਈ।
ਟੈਸਟ ਕਰਾਇਆ, ਜਾਂਚ ਕਿੱਥੋਂ ਕਰਾਈ? ਜੀ।
ਅੱਜ ਫਿਰ ਉਹ ਮਾਮਲਾ ਲੱਗਿਆ ਸੀ, ਇਹੀ ਸਵਾਲ ਸਾਰੇ ਫਿਰ ਉੱਥੇ ਖੜੇ ਹੋ ਗਏ।
ਜੀ। ਠੀਕ ਹੈ ਜੀ।
ਔਰ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਮੇਰੇ ਖਿਆਲ ਮੁਤਾਬਕ ਅਸਫਲਤਾ ਬਹੁਤ ਵੱਡੀ ਸਰਕਾਰ ਦੀ ਕਿ ਅੱਜ ਜਿਹੜੀਆਂ ਆਪੋਜੀਸ਼ਨ ਦੀਆਂ ਤਿੰਨੇ ਪਾਰਟੀਆਂ ਉਹ ਇਕੱਠੀਆਂ ਹੋ ਗਈਆਂ।
ਅੱਛਾ ਜੀ।
ਅਕਾਲੀ ਦਲ ਮੇਨ ਉਹਦੇ 'ਚ ਕੰਪਲੇਨੈਂਟ ਹੈ, ਕਾਂਗਰਸ ਵੀ ਕੰਪਲੇਨੈਂਟ ਹੈ ਔਰ ਨਾਲ ਹੀ ਜਿਹੜੀ ਹੈਗੀ ਹੈ ਬੀਜੇਪੀ ਵੀ ਕੰਪਲੇਨੈਂਟ।
ਜੀ। ਬੀਜੇਪੀ ਹੈ, ਬਿਲਕੁਲ, ਤਿੰਨ ਰਲ ਗਈਆਂ ਜੀ।
ਹਾਂ, ਜਿਹੜੀ ਹੁਣ ਤੁਸੀਂ ਅਕਾਲੀ ਦਲ ਦੀ ਸੁਖਬੀਰ ਸਿੰਘ ਬਾਦਲ ਦੀ ਕੰਪਲੇਂਟ ਹੈ, ਉਧਰਲੇ ਪਾਸੇ ਦਲਜੀਤ ਸਿੰਘ ਚੀਮਾ ਦੀ ਹੈ, ਉਧਰਲੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੀ ਹੈ, ਇਧਰਲੇ ਪਾਸੋਂ ਜਿਹੜੀ ਹੈਗੀ ਹੈ ਮੈਡਮ ਜੈਇੰਦਰ ਕੌਰ ਦੀ ਹੈ।
ਜੀ। ਚੀਮਾ ਦੀ, ਬਿਲਕੁਲ। ਜੀ। ਜੈਂਦਰ
ਜੈਇੰਦਰ ਕੌਰ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਹੈ, ਜਿਹੜਾ ਉਹਨਾਂ ਨੇ ਆਪਣਾ ਕੇਸ ਪੇਸ਼ ਕੀਤਾ।
ਬੇਟੀ ਹੈ ਜੀ।
ਉਹਨਾਂ ਨੇ ਜੋ ਕੁਝ ਪਹਿਲਾਂ ਪਟਿਆਲੇ ਦੇ ਵਿੱਚ ਹੋਇਆ ਨਾਲ ਉਹ ਜੀਪੀਐਸ ਵਾਲੀ ਗੱਲ ਉਹਨਾਂ ਨੇ ਕਹੀ, ਠੀਕ ਹੈ, ਉਹਨਾਂ ਨੇ ਪਟੀਸ਼ਨ ਨਹੀਂ ਪਾਈ ਸੀ, ਉਹ ਵਿੱਚ ਉਹਦੇ ਪਟੀਸ਼ਨ ਸ਼ਾਮਲ ਹੋਏ।
ਉਹ ਵੀ ਨੱਥੀ ਕਰ, ਉਹ ਵੀ ਜੀ। ਸ਼ਾਮਲ ਹੋਏ।
ਜਿੱਥੋਂ ਤੱਕ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਅਰਸ਼ਦੀਪ ਸਿੰਘ ਖੜਿਆਲ, ਉਹ ਬਠਿੰਡਾ ਦੇ ਰਹਿਣ ਵਾਲੇ, ਉਹਨਾਂ ਨੇ ਉਹ ਮਾਮਲਾ ਕਰਤਾ ਵੀ ਆ ਦੱਸੋ ਜੀ ਇਹਦੇ ਤੇ।
ਜੀ। ਬਠਿੰਡੇ ਵਾਲੇ ਜੀ।
ਇਧਰਲੇ ਪਾਸੇ ਜਿਹੜੇ ਹੈਗੇ ਅਰਸ਼ਦੀਪ ਕਲੇਰ ਆਪ ਨਾਲ ਮਿਸਟਰ ਸੋਫਤੀ, ਇਹ ਸਾਰੇ ਦੇ ਸਾਰੇ ਉੱਥੇ ਖੌਰੂ ਪੈ ਗਿਆ ਜੀ।
ਖੌਰੇ ਪੈ ਗਿਆ, ਬਿਲਕੁਲ।
ਖੌਰੂ ਪੈਣ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਜੋ ਦੇਖਿਆ ਵੀ ਇਹਦਾ ਸਵਾਲਾਂ ਦਾ ਜਵਾਬ ਹੀ ਹੈ ਨਹੀਂ।
ਹਾਂ, ਬਿਲਕੁਲ ਜੀ।
ਇੱਕ ਪਾਸੇ ਮਤਲਬ ਜਿਹੜੀ ਹੈਗੀ ਹਾਈ ਕੋਰਟ ਦੇ ਮਾਮਲਾ ਨੋਟਿਸ ਤੇ, ਦੂਜੇ ਪਾਸੇ ਪੁਲਿਸ ਹੋਰ ਦੀ ਹੋਰ ਹੀ ਕੁਝ ਕਰੀ ਜਾਂਦੀ ਹੈ।
ਹੋਰ ਵੀ ਬਣਾਈ ਕਹਾਣੀਆਂ ਬਣਾਈ ਜਾਂਦੀ
ਤਾਂ ਫਿਰ ਮਤਲਬ ਉੱਥੇ ਇੱਕ ਨੁਕਤਾ ਆਇਆ ਵੀ ਇਹਦਾ ਕੀਤਾ ਕੀ ਹੈ।
ਜੀ।
ਤੇ ਮਾਨਯੋਗ ਹਾਈ ਕੋਰਟ ਦੇ ਵਿੱਚੋਂ ਚੀਫ ਜਸਟਿਸ ਨੇ ਕਹਿਤਾ ਫੈਸਲਾ ਕਰਦਾ ਮੈਂ ਰਿਜ਼ਾਈਨ, ਪਰ ਇਹ ਮਾਮਲਾ ਜਿਹੜਾ ਹੈਗਾ ਇਹ ਐਫ ਐਸ ਐਲ ਚੰਡੀਗੜ੍ਹ ਨੂੰ ਸੌਂਪ ਰਹੇ ਹੈ, ਚੰਡੀਗੜ੍ਹ ਤੋਂ ਅਸੀਂ ਇਹਦੀ ਜਾਂਚ ਕਰਾਵਾਂਗੇ।
ਜੀ। ਚੰਡੀਗੜ੍ਹ ਜੀ। ਜੀ।
ਇੱਥੇ ਪਰਵਿੰਦਰ ਹੁਣ ਆ ਕੇ ਫਸ ਗਿਆ, ਇਲੈਕਸ਼ਨ ਕਮਿਸ਼ਨ ਵੀ ਫਸ ਗਿਆ ਤੇ ਫਸ ਪੁਲਿਸ ਵੀ ਗਈ ਤੇ ਫਸ ਪੰਜਾਬ ਸਰਕਾਰ ਵੀ ਗਈ, ਕਿਉਂਕਿ ਜੇ ਚੰਡੀਗੜ੍ਹ ਦੀ ਐਫ ਐਸ ਐਲ ਹੈ ਉਹਦੇ ਤੇ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਹੀਂ।
ਪੁਲਿਸ ਵੀ ਗਈ, ਸਰਕਾਰ ਵੀ ਗਈ, ਲੈ ਲੈਣਾ ਦੇਣਾ ਨਹੀਂ
ਜਿਹੜੀ ਖਰੜ ਦੀ ਐਫ ਐਸ ਐਲ ਹੈ ਉਹ ਜਿਹੜੀ ਹੈਗੀ ਉਹ ਪੰਜਾਬ ਸਰਕਾਰ ਦੀ, ਉੱਥੋਂ ਪੰਜਾਬ ਸਰਕਾਰ ਜੋ ਮਰਜ਼ੀ ਹੈ ਕਰਵਾ ਲੇ, ਉੱਥੇ ਦਖਲਅੰਦਾਜ਼ੀ ਚੱਲ ਜਾਂਦੀ ਹੈ।
ਪੰਜਾਬ ਦੇ ਅੰਦਰ ਕਰੋ ਕਰਵਾ ਬਿਲਕੁਲ
ਲੇਕਿਨ ਚੰਡੀਗੜ੍ਹ ਦਖਲਅੰਦਾਜ਼ੀ ਚੱਲਣੀ ਨਹੀਂ। ਕਾਰਨ ਕਾਰਨ ਇਹ ਹੈ ਕਿ ਚੰਡੀਗੜ੍ਹ ਹੈ ਯੂਨੀਅਨ ਟੈਰੀਟਰੀ, ਉੱਥੇ ਸਿੱਧਾ ਰਾਜ ਭਾਗ ਜਿਹੜਾ ਹੈਗਾ ਉਹ ਅਮਿਤ ਸ਼ਾਹ ਹੋਰਾਂ ਦਾ ਹੈ, ਕੇਂਦਰ ਦਾ ਰਾਜ ਭਾਗ ਹੈ, ਇਹਨਾਂ ਦਾ ਰਾਜ ਭਾਗ ਉੱਥੇ ਨਹੀਂ ਚੱਲਣਾ, ਉੱਥੇ ਕੁਝ ਵੀ ਨਹੀਂ ਹੋ ਸਕਣਾ।
ਜੀ। ਜੀ ਜੀ ਬਿਲਕੁਲ ਜੀ। ਜੀ
ਇਹ ਤੋਂ ਪਹਿਲਾਂ ਤੁਸੀਂ ਯਾਦ ਕਰੋ ਜਦੋਂ ਕਰਨਲ ਬਾਠ ਨੂੰ ਕੁੱਟਿਆ, ਉਹ ਮਾਮਲਾ ਵੀ ਚੰਡੀਗੜ੍ਹ ਪੁਲਿਸ ਨੂੰ ਸੌਂਪਦਾ ਸੀ, ਪਰ ਉਹਨਾਂ ਦੀ ਸਪੀਡ ਢਿੱਲੀ ਸੀ, ਉਹ ਤੋਂ ਬਾਅਦ ਚੱਕ ਕੇ ਉਹ ਭੇਜ ਦਿੱਤਾ ਸੀਗਾ ਫਿਰ ਅੱਗੇ ਸੀਬੀਆਈ ਨੂੰ, ਮਾਮਲਾ ਉੱਥੇ ਖਲੋਤਾ ਹੈ।
ਜੀ ਪੁਲਿਸ ਬਿਲਕੁਲ ਜੀ। ਸੀ ਬੀ ਆਈ ਬਿਲਕੁਲ ਬਿਲਕੁਲ ਜੀ।
ਇੱਥੇ ਹੁਣ ਜੇ ਤਾਂ ਹੋਇਆ ਝੂਠਾ ਮਾਮਲਾ, ਫਿਰ ਤਾਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਣਗੇ ਦੱਸੋ ਜੀ ਤੁਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਰਾਹੀਂ ਜੇ ਬਣਵਾਈ ਹੈ ਤੇ ਕਿੱਥੋਂ ਬਣਵਾਈ ਹੈ?
ਜੀ। ਕਿੱਥੋਂ ਆਉਣਾ ਜੀ?
ਜੇ ਸਾਬਤ ਹੋ ਗਿਆ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਜੇ ਸਾਬਤ ਨਹੀਂ ਹੋਇਆ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਤਾਂ ਫਿਰ ਅਗਲੀ ਗੱਲ ਆ ਜੂਗੀ ਵੀ ਲਿਆਓ ਜੀ, ਉਹਨਾਂ ਦਾ ਸੈਂਪਲ ਲੈਣਗੇ, ਵਾਇਸ ਸੈਂਪਲ ਵਰੁਣ ਸ਼ਰਮਾ ਜੀ ਦਾ।
ਲਿਓ ਜੀ, ਜੀ ਬਿਲਕੁਲ ਜੀ।
ਤੇ ਜਦੋਂ ਵਰੁਣ ਸ਼ਰਮਾ ਜੀ ਦਾ ਵਾਇਸ ਸੈਂਪਲ ਲਿਆ ਤੇ ਸੈਂਪਲ ਨਾਲ ਹੀ ਉਹਨਾਂ ਨੇ ਜਿੰਨੇ ਡੀਐਸਪੀ ਹੈ ਜਿਨ੍ਹਾਂ ਨਾਲ ਗੱਲ ਕਰ ਰਹੇ ਉਹਨਾਂ ਦਾ ਵਾਇਸ ਸੈਂਪਲਿੰਗ ਹੋਣੀ ਹੈ।
ਜੀ ਸਾਰੇ ਉਹਨਾਂ ਜੀ।
ਕੰਮ ਤਾਂ ਇਹ ਵੱਡਾ, ਥੋੜਾ ਜਿਹਾ ਟਾਈਮ ਲੱਗੂਗਾ, ਲੇਕਿਨ ਇਹ ਜਿਹੜਾ ਹੈਗਾ ਬਹੁਤ ਪੁੱਠਾ ਪੈ ਗਿਆ ਪੰਜਾਬ ਪੁਲਿਸ ਨੂੰ।
ਪੰਜਾਬ ਬਿਲਕੁਲ
ਇੱਥੇ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਬਲੀ ਦਾ ਬੱਕਰਾ ਤਾਂ ਬਣਾਤਾ ਵਰੁਣ ਸ਼ਰਮਾ, ਕਿਉਂਕਿ ਵਰੁਣ ਸ਼ਰਮਾ ਨੇ ਆਪਣੇ ਆਪ ਹੀ ਨਾ ਕਹੀ, ਹਾਲਾਂਕਿ ਵਰੁਣ ਸ਼ਰਮੇ ਦੇ ਬਾਰੇ ਪਹਿਲਾਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਵਰੁਣ ਸ਼ਰਮਾ ਜੀ ਜਿਹੜੇ ਹੈਗੇ ਆ ਉਹਦੇ ਚ ਜਿਹੜਾ ਬਿਕਰਮ ਮਜੀਠੀਆ ਵਾਲਾ ਕੇਸ ਹੈ ਉਸ ਮਾਮਲੇ ਦੇ ਵਿੱਚ ਵੀ ਉਹ ਆਪਣੇ ਹੱਦਾਂ ਬੰਨੇ ਟੱਪ ਰਹੇ ਸੀ।
ਜੀ, ਬਿਲਕੁਲ ਜੀ, ਬਿਲਕੁਲ ਜੀ, ਟੱਪ ਚੁੱਕ ਬਿਲਕੁਲ ਜੀ, ਜੀ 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 ਜੀ
ਚਲੋ ਖੈਰ ਉਹ ਤਾਂ ਉਹਨਾਂ ਦਾ ਦੋਸ਼ ਹੈ ਅਕਾਲੀ ਦਲ ਦਾ, ਆਪਾਂ ਨਹੀਂ ਕਰਦੇ। ਇਸ ਕਰਕੇ ਇੱਕ ਬਹੁਤ ਵੱਡੀ ਕਲੰਦੀ ਪੋਜੀਸ਼ਨ ਆ ਗਈ। ਇੱਥੇ ਆ ਕੇ ਲੱਗਦਾ ਇਹ ਹੈ ਕਿ ਜਿਹੜੀ ਹੈਗੀ ਪੋਲੀਟੀਕਲ ਲੀਡਰਸ਼ਿਪ ਦੀ ਸਥਿਤੀ ਹੈ ਕਿ ਪੋਲੀਟੀਕਲ ਲੀਡਰਸ਼ਿਪ ਤਾਂ ਬਚਾਉਂਦੀ ਨਹੀਂ, ਉਹ ਤਾਂ ਛੱਡ ਕੇ ਪਾਸੇ ਹੋ ਜਾਂਦੇ ਆ, ਮੀਡੀਆ ਵਾਲੇ ਵੀ ਪਾਸੇ ਹੋ ਜਾਂਦੇ, ਇੱਧਰਲੇ ਵੀ ਪਾਸੇ ਹੋ ਜਾਂਦੇ, ਤੇ ਫਸ ਗਏ ਪੁਲਿਸ ਵਾਲੇ।
ਜੀ ਪਾਸੇ ਹੋ ਜਾਣੀ ਬਿਲਕੁਲ ਜੀ, ਬਿਲਕੁਲ ਜੀ, ਪੁਲਿਸ ਵਾਲੇ
ਹੁਣ ਇੱਥੇ ਪੁਲਿਸ ਦੀ ਜਿਹੜੀ ਲੀਡਰਸ਼ਿਪ ਦੇ ਉੱਤੇ ਸਵਾਲ ਖੜਾ ਹੁੰਦਾ, ਆਮ ਤੌਰ ਦੇ ਉੱਤੇ ਜਿਹੜੀ ਪੁਲਿਸ ਦੀ ਲੀਡਰਸ਼ਿਪ ਹੈ, ਖਾਸ ਕਰਕੇ ਡੀਜੀਪੀ ਲੈਵਲ ਦੇ ਬੰਦੇ, ਉਹ ਆਪਣੀ ਪੁਲਿਸ ਨੂੰ ਬਚਾਉਂਦੇ ਹੁੰਦੇ, ਬਚਾਉਣ ਵਾਸਤੇ ਮੂਹਰੇ ਆਉਂਦੇ, ਅੱਗੇ ਆਉਂਦੇ, ਉਹ ਆਖੇ ਤਾਂ ਜ਼ਿੰਮੇਵਾਰੀ ਆਪ ਲੈਂਦੇ, ਜਾਂ ਉਹ ਸਰਕਾਰ ਨੂੰ ਕਹਿੰਦੇ ਤੁਸੀਂ ਜ਼ਿੰਮੇਵਾਰੀ ਲਓ, ਜਾਂ ਘੱਟੋ ਘੱਟ ਉਹ ਆਪਣੇ ਸਟਾਫ ਨੂੰ ਇੰਨਾ ਕੁ ਗਾਈਡ ਕਰਦੇ ਹੈ ਕਿ ਭਾਈ ਤੁਸੀਂ ਜਿਹੜੇ ਹੱਦਾਂ ਬੰਨੇ ਨਾ ਟੱਪੋ, ਜ਼ਬਤ ਦੇ ਵਿੱਚ ਰਹੋ।
ਜੀ। ਆ ਬਿਲਕੁਲ ਜੀ, ਤੁਸੀਂ ਬਿਲਕੁਲ ਜੀ, ਜੀ ਬਿਲਕੁਲ ਜੀ, ਕੁਛ ਵੀ ਨਹੀਂ ਹੋਇਆ
ਪਰ ਇੱਥੇ ਤਾਂ ਕੁਝ ਵੀ ਨਹੀਂ ਹੋਇਆ। ਜੇ ਜ਼ਬਤ ਦੀ ਉਲੰਘਣਾ ਹੋਈ ਹੈ, ਮਾਮਲਾ ਹਾਈ ਕੋਰਟ ਦੇ ਵਿੱਚ ਆ ਗਿਆ ਤੇ ਇੱਕ ਬਹੁਤ ਵੱਡੀ ਸਮੱਸਿਆ ਖੜੀ ਹੋ ਜਾਣੀ ਹੈ ਵਰੁਣ ਸ਼ਰਮਾ ਸਾਹਿਬ ਵਾਸਤੇ।
ਜੀ।
ਔਰ ਇਹੀ ਗੱਲ ਆਪਾਂ ਨੂੰ ਦੇਖਣੀ ਪੈਣੀ ਹੈ, ਜੋ ਕੁਝ ਡਾਕਟਰ ਰਵਜੋਤ ਗਰੇਵਾਲ ਨਾਲ ਹੋਇਆ ਉਹ ਵੀ ਹੋ ਗਿਆ, ਪਰ ਦੋ ਇਲੈਕਸ਼ਨ, ਦੋਨਾਂ ਇਲੈਕਸ਼ਨਾਂ ਦੇ ਵਿੱਚ ਪੁਲਿਸ ਫਸ ਗਈ ਆਪਦੀ ਆਪ।
ਔਰ ਹੋ ਹੋ ਕੇ ਤਰਨ ਬਿਲਕੁਲ ਬਿਲਕੁਲ ਜੀ, ਤਰਨ ਤਰਨ ਪੁਲਿਸ ਪੁਲਿਸ ਫਸ ਗਈ
ਇਹ ਹੁਣ ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਅੱਜ ਉਹ ਯੁੱਗ ਨਹੀਂ ਰਿਹਾ ਪੰਦਰਵੀਂ ਸਦੀ ਵਾਲਾ, ਹੁਣ ਅਸੀਂ ਇੱਕ ਨਵੇਂ ਯੁੱਗ ਦੇ ਵਿੱਚ ਇੱਕ ਗੱਲ ਤਾਂ ਹੋਣੀ ਇਹ, ਇਹਦੇ ਵਿੱਚ ਮਤਲਬ ਅੱਜ ਬਹੁਤ ਬੁਰੀ ਤਰ੍ਹਾਂ ਇਹ ਫਸ ਗਏ ਹੈ।
ਹਾਂ ਬਿਲਕੁਲ ਜੀ ਜੀ ਜੀ।
ਔਰ ਸ਼ਾਮ ਤੱਕ ਜਦੋਂ ਜਾਂ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਡਿਟੇਲ ਜੱਜਮੈਂਟ ਆਊਗੀ, ਉਹ ਜੱਜਮੈਂਟ ਨੂੰ ਆਪਾਂ ਪੜਾਂਗੇ, ਉਹਦੇ ਵਿੱਚ ਕੀ ਹਦਾਇਤ ਹੁੰਦੀ ਹੈ।
ਕੀ ਫੈਸਲਾ ਆਉਂਦਾ? ਜੀ, ਉਹ ਫਿਰ ਆਪਾਂ ਬਿਲਕੁਲ ਫਿਰ ਸਰੋਤੇ ਸਰੋਤਿਆਂ ਨੂੰ ਉਹਦੇ ਬਾਰੇ ਵੀ।
ਪਰ ਓਪਨ ਕੋਰਟ ਦੇ ਵਿੱਚ ਮਾਨਯੋਗ ਚੀਫ ਜਸਟਿਸ ਨੇ ਕਹਿਤਾ ਕਿ ਇਹ ਮਾਮਲਾ ਅਸੀਂ ਐਫ ਐਸ ਐਲ ਨੂੰ ਦੇ ਰਹੇ ਜੀ।
ਠੀਕ ਹੈ ਢਿੱਲੋਂ ਸਾਹਿਬ, ਦੂਜੀ ਖਬਰ ਆਪਣੀ ਜੁੜੀ ਹੋਈ ਹੈ ਮੋਦੀ ਸਾਹਿਬ ਨਾਲ ਜੀ। ਬੰਦੇ ਮਾਤਰਮ ਨੂੰ ਲੈ ਕੇ ਇਹਨਾਂ ਨੇ ਬਹਿਸ ਕੀਤੀ ਸੀ, ਉਹਦੇ 'ਚ ਮੋਦੀ ਸਾਹਿਬ ਬੁਰੀ ਤਰ੍ਹਾਂ ਹੀ ਫਸ ਗਏ ਜੀ। ਉਹ ਕੀ ਹੈ, ਉਹ ਵੀ ਦਰਸ਼ਕਾਂ ਦੇ ਰੂਬਰੂ ਕਰਦੇ ਜੀ।
ਅਸਲ ਦੇ ਵਿੱਚ ਇਹ ਹੈ ਪ੍ਰਵਿੰਦਰ ਕਿ ਬੰਗਾਲ ਦੇ ਵਿੱਚ ਹੋ ਰਹੀਆਂ ਚੋਣਾਂ।
ਜੀ।
ਜਦੋਂ ਬੰਗਾਲ 'ਚ ਪਿਛਲੀ ਵਾਰੀ ਵੀ ਚੋਣਾਂ ਹੋਈਆਂ ਸੀ, ਉਦੋਂ ਤੁਸੀਂ ਦੇਖੋ ਇੱਕਦਮ ਨਰਿੰਦਰ ਮੋਦੀ ਸਾਹਿਬ ਦਾ ਚਿਹਰਾ ਮੋਹਰਾ ਬਦਲ ਗਿਆ ਸੀ।
ਬਦਲ ਗਿਆ ਸੀ ਬਿਲਕੁਲ।
ਨਰਿੰਦਰ ਮੋਦੀ ਸਾਹਿਬ ਦੀ ਦਾੜੀ ਜੇ ਆਪਾਂ ਹੁਣ ਦੇਖੀਏ, ਇਹ ਨਾਰਮਲ ਹੈ, ਜਿਹੜੀ ਜਿਹੜੀ ਉਹ ਦਾੜੀ ਰੱਖਦੇ ਆ।
ਨਾਰਮਲ ਹੈ ਜੀ।
ਉਦੋਂ ਉਹਨਾਂ ਨੇ ਇੱਕਦਮ ਆਪਦੀ ਦਾੜੀ ਵਧਾਉਣੀ ਸ਼ੁਰੂ ਕਰਤੀ ਸੀ।
ਵਧਾਉਣੀ ਸ਼ੁਰੂ ਕਰ ਲਈ ਜੀ।
ਦਾੜੀ ਵਧਾ ਕੇ ਲੰਬੀ ਲੰਬੀ ਦਾੜੀ ਹੋ ਗਈ ਸੀ।
ਜੀ।
ਉਹ ਦਾੜੀ ਵਧਾਉਣ ਦਾ ਮਤਲਬ ਕੀ ਸੀ?
ਜੀ।
ਅਸਲ ਦੇ ਵਿੱਚ ਬੰਗਾਲ ਦੇ ਵਿੱਚ ਗੁਰੂਦੇਵ ਰਵਿੰਦਰਨਾਥ ਟੈਗੋਰ, ਉਹਨਾਂ ਦਾ ਬਹੁਤ ਵੱਡਾ ਨਾਂ ਤੇ ਉਹਨਾਂ ਦੀ ਲੋਕ ਉੱਥੇ ਮਤਲਬ ਆਪਾਂ ਕਹਿ ਸਕਦੇ ਹਾਂ ਕਿਸਮ ਦੀ ਪੂਜਾ ਕਰਦੇ, ਤੇ ਬੰਗਾਲੀਆਂ ਦਾ ਮਨ ਟਟੋਲਣ ਵਾਸਤੇ, ਉਹਨਾਂ ਨੂੰ ਮਤਲਬ ਵਿਨ ਓਵਰ ਕਰਨ ਵਾਸਤੇ ਨਰਿੰਦਰ ਮੋਦੀ ਸਾਹਿਬ ਨੇ ਸੋਚ ਲਿਆ ਵੀ ਆਪਾਂ ਐ ਕਰ ਲਈਏ, ਦਾੜੀ ਵਧਾ ਲਈਏ ਲੰਬੀ ਲੰਬੀ, ਤੇ ਦਾੜੀ ਨੂੰ ਦੇਖ ਕੇ ਲੋਕ ਆਪਣੇ ਵਾਲੇ ਪਾਸੇ ਆ ਜਾਣਗੇ।
ਟੈਗੋਰ ਸਾਹਿਬ, ਬਿਲਕੁਲ ਪੂਜਾ ਕਰਦੇ ਬਿਲਕੁਲ। ਭੇਸ ਬਦਲ ਗਏ, ਵਧਾ ਲਏ ਜੀ, ਆ ਜਾਣਗੇ।
ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਤੁਹਾਡਾ ਵਾਹ ਕਿਹਦੇ ਨਾਲ ਪਿਆ।
ਕਿਹਦੇ ਨਾਲ
ਤੁਹਾਡਾ ਵਾਹ ਪਿਆ ਮਮਤਾ ਬੈਨਰਜੀ ਨਾਲ।
ਜੀ।
ਜਦੋਂ ਉਹਨਾਂ ਨੇ ਦਾੜੀ ਤਾਂ ਵਧਾ ਲਈ, ਲੇਕਿਨ ਹੋਇਆ ਕੀ, ਜਦੋਂ ਜਾ ਕੇ ਉਹ ਰੈਲੀਆਂ ਕਰਦੇ ਹੁੰਦੇ ਸੀ ਤੇ ਰੈਲੀਆਂ ਦੇ ਵਿੱਚ ਉਹ ਹੋਕਰਾ ਬੜਾ ਕੇ ਲਾ ਦਿੰਦੇ ਸੀ।
ਜੀ। ਜੀ।
ਉਹ ਬੋਲਦੇ ਹੁੰਦੇ ਸੀ, ਉਹ ਦੀਦੀ ਦੀਦੀ, ਉਹ ਦੀਦੀ, ਐ ਉੱਚੀ ਉੱਚੀ ਬੋਲਣ ਲੱਗ।
ਉੱਚੀ ਉੱਚੀ ਜੀ ਰੌਲਾ ਪਾਉਣ ਲੱਗ ਗਏ,
ਜਦੋਂ ਦੀਦੀ ਉਹ ਦੀਦੀ ਦੀ ਗੱਲ ਕਰਦੇ ਸੀ, ਇਹਦਾ ਮਤਲਬ ਹੈ ਕਿ ਮਮਤਾ ਬੈਨਰਜੀ ਨੂੰ ਵਿਗਾੜਦੇ ਸੀ।
ਬਗਾਰਦੇ ਸੀ
ਤੇ ਮਮਤਾ ਬੈਨਰਜੀ ਨੇ ਨਾਲ ਦੀ ਨਾਲ ਹੀ ਕਾਟ ਲੱਭ ਲਈ।
ਜੀ।
ਉਹਨੇ ਨਾਲ ਦੀ ਨਾਲ ਹੀ ਬੰਗਾਲੀਆਂ ਨੂੰ ਕਹਿਤਾ ਵੀ ਆਹ ਕੀ, ਇਹ ਦੀਦੀ ਉਹ ਦੀਦੀ ਕਰਦੇ, ਉਹ ਕਹਿੰਦੀ ਖੇਲਾ ਹੋਵੇ।
ਖੇਲਾ ਹੋਇਆ
ਉਹਨੇ ਜਦੋਂ ਸ਼ਬਦ ਕਿਹਾ ਖੇਲਾ ਹੋਵੇ ਤੇ ਖੇਲਾ ਹੋ ਗਿਆ ਉੱਥੇ।
ਹੋ ਗਿਆ ਜੀ,
ਉੱਥੇ ਹੋਇਆ ਇਹ ਕਿ ਬੀਜੇਪੀ ਜਿਹੜੀ ਹੈਗੀ ਧੜਮ ਕਰਕੇ ਡਿੱਗੀ ਤੇ ਬੀਬੀ ਮਮਤਾ ਬੈਨਰਜੀ ਆਪਣੀ ਸਰਕਾਰ ਫੇਰ ਬਣਾ ਗਈ।
ਬਣਾ ਗਏ
ਹੁਣ ਆ ਗਈ ਜੀ ਫੇਰ ਇਲੈਕਸ਼ਨ।
ਜੀ।
ਉਹਨਾਂ ਨੇ ਕਿਹਾ ਵੀ ਹੋਰ ਕੁਝ ਨਹੀਂ ਕਰੀਏ, ਹੁਣ ਆਪਾਂ ਇਹ ਕਰੀਏ ਬੰਦੇ ਮਾਤਰਮ, ਬੰਦੇ ਮਾਤਰਮ ਤੇ ਬਹਿਸ ਕਰਵਾਈਏ।
ਆ ਪਤਾ ਕਿ ਬੰਦੇ ਮਤਲਬ
ਅਸਲ ਦੇ ਵਿੱਚ ਆਪੋਜੀਸ਼ਨ ਵੱਲੋਂ ਇਹ ਡਿਮਾਂਡ ਕੀਤੀ ਜਾ ਰਹੀ ਸੀ ਕਿ ਜਿਹੜੀ ਆਪਾਂ ਨੂੰ ਜਿਹੜੀ ਹੈ ਕਿ ਐਸ I R ਜਾਂ ਲੋਕਤੰਤਰ ਦੇ ਉੱਤੇ ਜਿਹੜਾ ਖਤਰਾ ਮੰਡਰਾ ਰਿਹਾ ਉਹਦੇ ਤੇ ਸਾਨੂੰ ਬਹਿਸ ਕਰਾਉਣੀ ਚਾਹੀਦੀ ਹੈ, ਐਸ I R ਤੇ ਬਹਿਸ ਕਰਵਾਓ, ਇਹ ਲੋਕਤੰਤਰ ਨੂੰ ਬਚਾਉਣਾ ਹੈ।
ਜੀ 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 ਜੀ
ਉਹਦੇ ਤੇ ਕਹਿੰਦੇ ਸੀ ਅਸੀਂ ਨਹੀਂ ਕਰਾਉਣੀ। ਅਖੀਰ ਇਹ ਪੇਚਾ ਫਸ ਗਿਆ।
ਜੀ।
ਜਦੋਂ ਪੇਚਾ ਫਸ ਗਿਆ, ਫਿਰ ਜਿਹੜੀ ਹੈਗੀ ਹੈ ਮਤਲਬ ਜਿਹੜੀ ਹੈਗੀ ਇੱਕ ਮੀਟਿੰਗ ਹੋਈ ਜਿਹੜੀ ਬਿਜ਼ਨਸ ਨਾਲ ਸੰਬੰਧਿਤ ਹੈ, ਉਹਦੇ ਤੇ ਇੱਕ ਸਹਿਮਤੀ ਬਣੀ ਕਿ ਤੁਸੀਂ ਐ ਕਰੋ, ਇੱਕ ਤਾਂ ਐਸ I R ਦੀ ਬਜਾਏ ਰੱਖ ਲਓ ਲੋਕਤੰਤਰ, ਲੋਕਤੰਤਰ ਤੇ ਬਹਿਸ ਕਰ ਲੈਂਦੇ ਹਾਂ, ਆਪੋਜੀਸ਼ਨ ਮੰਨ ਗਈ ਠੀਕ ਹੈ, ਨਾਮ ਬਦਲ ਦਿਓ, ਪਰ ਬਹਿਸ ਤਾਂ ਸਾਡੇ ਕੋਲ ਹੀ ਹੋਊਗੀ ਨਾ, ਅਸੀਂ ਕਰਾਂਗੇ, ਆਪਣੀ ਸ਼ੁਰੂਆਤ ਕਰਾਂਗੇ, ਆਪਣੀ ਗੱਲ ਕਵਾਂਗੇ।
ਜੀ ਜੀ ਬਿਲਕੁਲ ਬਿਲਕੁਲ
ਦੂਜੇ ਪਾਸੇ ਕਹਿੰਦੇ ਇੱਕ ਆਪਾਂ ਹੋਰ ਕਰ ਲਈਏ, ਡੇਢ ਸੌ ਸਾਲ ਜਿਹੜੇ ਹੋ ਗਏ ਬੰਦੇ ਮਾਤਰਮ ਨੂੰ ਜਿਹੜਾ ਗੀਤ ਹੈ ਜਿਹੜਾ ਲਿਖੇ ਨੂੰ, ਕਹਿੰਦੇ ਬੰਦੇ ਮਾਤਰਮ ਤੇ ਕਰ ਲੈਂਦੇ, ਉਹ ਕਹਿੰਦੇ ਜੀ ਕਰ ਲਓ। ਲਓ ਜੀ ਬੰਦੇ ਮਾਤਰਮ ਦੇ ਉੱਤੇ ਗੱਲ ਕੀਤੀ, ਬੜਾ ਮੋਦੀ ਸਾਹਿਬ ਬੋਲੇ ਵੀ ਐਸਾ ਹੈ ਬੰਦੇ ਮਾਤਰਮ ਆ ਹੈ ਜੀ। ਉਹਨਾਂ ਨੇ ਕਿਹਾ ਕਿ ਬੰਦੇ ਮਾਤਰਮ ਦੇ ਨਾਲ ਧਰੋਹ ਕਮਾਇਆ ਪੰਡਿਤ ਜਵਾਹਰ ਲਾਲ ਨਹਿਰੂ ਨੇ, ਕਿਉਂਕਿ ਉੱਨੀ ਸੌ ਸੈਂਤੀ ਦੇ ਵਿੱਚ ਜਿਹੜੀ ਹੈਗੀ ਹੈ ਉਹਨਾਂ ਨੇ ਇਹਦੇ ਵਿੱਚ ਕੱਟ ਵੱਢ ਕੀਤੀ।
ਜੀ, ਜੀ।
ਇਹਦੇ ਦੋ ਸਟੈਂਜੇ ਹੈ, ਦੋ ਅੰਤਰੇ ਹੈ ਜਿਹੜੇ ਅੰਤਰੇ ਪੜ੍ਹੇ ਜਾਂਦੇ ਆ ਜਿਹਨੂੰ ਬੰਦੇ ਮਾਤਰਮ ਆਪਾਂ ਕੱਲ ਵਿਸਥਾਰ ਦੱਸਦਾ ਸੀ ਕਿ ਕਨਸਟੀਟਿਊਸ਼ਨ ਦੇ ਵਿੱਚ ਵੀ ਇਹਦਾ ਪ੍ਰਬੰਧ ਕੀਤਾ ਹੋਇਆ, ਕਨਸਟੀਟਿਊਸ਼ਨ ਨੇ ਵੀ ਪ੍ਰਵਾਨ ਕੀਤੀ ਹੈ ਤੇ ਜਿਹੜੀ ਕਨਸਟੀਟਿਊਸ਼ਨ ਸਭਾ ਸੀ ਜਿਹਨੂੰ ਆਪਾਂ ਸੰਵਿਧਾਨ ਸਭਾ ਕਹਿੰਦੇ ਆ, ਉਹਦੇ ਵਿੱਚ ਤਾਂ ਸ਼ਿਆਮਾ ਪ੍ਰਸਾਦ ਮੁਖਰਜੀ ਵੀ ਸੀਗੇ, ਉਹ ਵੀ ਸੀ ਉਹਦੇ ਵਿੱਚ, ਜਿਹੜੇ ਹੈਗੇ ਲਾਲ ਬਹਾਦਰ ਸ਼ਾਹ ਸੌਰੀ ਸੁਭਾਸ਼ ਚੰਦਰ ਬੋਸ ਵੀ ਸੀ ਉਹਦੇ ਵਿੱਚ, ਸਰਦਾਰ ਪਟੇਲ ਵੀ ਸੀ, ਬੜੇ ਵੱਡੇ ਵੱਡੇ ਲੋਕ ਸੀ।
ਬਿਲਕੁਲ ਜੀ, ਪ੍ਰਬੰਧ ਕੀਤਾ ਹੋਇਆ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਬਹੁਤ ਸਾਹਿਬ, ਬਿਲਕੁਲ ਜੀ ਜੀ
ਇਹ ਤਾਂ ਉਹਦਾ ਉਹ ਹੈ, ਤੁਸੀਂ ਕਰੀ ਕੀ ਜਾਂਦੇ ਹੋ ਇਸ ਗੱਲ ਨੂੰ, ਕਨਸਟੀਟਿਊਸ਼ਨ ਦਾ ਹਿੱਸਾ ਹੈ।
ਜੀ।
ਪੰਡਿਤ ਨਹਿਰੂ ਨੇ ਕੀ ਕਰਤਾ ਇਹਦੇ ਤੇ ਬਹੁਤ ਵਧੀਆ ਜਿਹੜੇ ਬਖੀਏ ਉਹਦੇ ਨੇ ਆਪਣੀ ਪ੍ਰਿਯੰਕਾ ਗਾਂਧੀ ਵਾਡਰਾ ਨੇ।
ਫਿਰ ਪ੍ਰਿਯੰਕਾ ਗਾਂਧੀ ਪਾਰਟੀ।
ਉਹ ਤੋਂ ਬਾਅਦ ਲਓ ਜੀ, ਕੱਲ ਫੇਰ ਇਹ ਤੇ ਬਹਿਸ ਹੋਈ।
ਜੀ।
ਕੱਲ ਜਿਹੜੀ ਬਹਿਸ ਹੋਈ, ਕੱਲ ਬਹਿਸ ਕਰਨ ਵਾਲਾ ਸੀਗਾ ਸੰਜੇ ਸਿੰਘ।
ਜੀ।
ਸੰਜੇ ਸਿੰਘ ਹੈਗਾ ਆਮ ਆਦਮੀ ਪਾਰਟੀ ਦਾ। ਸੰਜੇ ਸਿੰਘ ਨੇ ਜਮਾ ਸਿਰਾ ਹੀ ਲਾਤਾ।
ਜੀ।
ਸੰਜੇ ਸਿੰਘ ਕਹਿੰਦਾ ਮੈਂ ਗੱਲ ਬੰਦੇ ਮਾਤਰਮ ਤੇ ਕਰਨੀ ਹੈ, ਤੇ ਬੰਦੇ ਮਾਤਰਮ ਜਿਹੜਾ ਹੈਗਾ, ਬੰਦੇ ਮਾਤਰਮ ਤੇ ਜਿਹੜੀ ਫਿਰ ਉਹਨੇ ਕਹਿੰਦਾ ਵੀ ਤੁਸੀਂ ਕੀਤਾ ਕੀ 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 ਆਹ ਬੰਦੇ ਮਾਤਰਮ ਹੈ?
ਕੀਤਾ ਕੀ?
ਉਹ ਕਹਿੰਦਾ ਹਵਾਈ ਅੱਡੇ ਤੁਸੀਂ ਵੇਚੀ ਜਾਂਦੇ ਹੋ, ਜਿਹੜੇ ਹੈਗੇ ਤੁਹਾਡੇ ਬੰਦਰਗਾਹਾਂ ਤੁਸੀਂ ਵੇਚੀ ਜਾਂਦੇ ਹੋ, ਇਹ ਬੰਦੇ ਮਾਤਰਮ।
ਰੇਲਵੇ ਤੁਸੀਂ ਵੇਚਦੇ ਜੀ।
ਮੈਂ ਬੰਦੇ ਮਾਤਰਮ ਨੂੰ ਕਹਿੰਦਾ ਤੁਸੀਂ ਤਾਂ ਬੰਦੇ ਮਾਤਰਮ ਦੇ ਉੱਤੇ ਕੱਲੀ ਬਹਿਸ ਕਰਾਉਣੇ, ਇਸ ਤਾਂ ਬੰਦੇ ਮਾਤਰਮ ਨੂੰ ਮੰਨਦੇ ਆ।
ਹਾਂ ਬਿਲਕੁਲ।
ਪ੍ਰਧਾਨ ਮੰਤਰੀ ਸਾਹਿਬ ਬੋਲਦੇ ਬੋਲਦੇ ਉੱਥੇ ਗੱਲ ਕਰ ਗਏ ਉਹ ਬੰਕਮ ਦਾ, ਕਿਉਂਕਿ ਜਿਨ੍ਹਾਂ ਨੇ ਇਹ ਬੰਦੇ ਮਾਤਰਮ ਲਿਖਿਆ ਬੰਕਮ ਚੈਟਰਜੀ ਸੀ।
ਅੱਛਾ ਜੀ। ਜੀ।
ਬੰਕਮ ਚੈਟਰਜੀ ਜਿਹੜਾ ਦੋ ਸੌ ਸਾਲ ਪਹਿਲਾਂ ਹੋਏ ਹੈ, ਉਹ ਉਹਨੂੰ ਜਦੋਂ ਬੰਕਮ ਦਾ ਕਰਨ ਲੱਗੇ, ਦਾ ਦਾ ਮਤਲਬ ਕੀ ਹੁੰਦਾ?
ਜੀ। ਜੀ।
ਦਾ ਦਾ ਮਤਲਬ ਹੁੰਦਾ ਵੱਡਾ ਭਰਾ।
ਵੱਡਾ।
ਜੇ ਆਪਾਂ ਕਿਸੇ ਨੂੰ ਇੱਜ਼ਤ ਕਹੇ ਫਲਾਨਾ ਦਾ, ਜਿਵੇਂ ਪ੍ਰਣਾਬ ਮੁਖਰਜੀ ਸੀ, ਪ੍ਰਣਾਬ ਦਾ ਕਹਿਤਾ, ਤੁਸੀਂ ਮੈਨੂੰ ਬਖਤੌਰ ਦਾ ਕਹਿ ਦਿਓ, ਜਿਹੜਾ ਸਿਕਿਉਰਿਟੀ ਦੇ ਲਿਹਾਜ਼ ਨਾਲ, ਉਮਰ ਦੇ ਲਿਹਾਜ਼ ਨਾਲ ਕਹਿੰਦੇ।
ਜੀ ਹਾਂਜੀ। ਬਿਲਕੁਲ ਜੀ। ਜੀ।
ਉਹ ਜਦੋਂ ਪੰਕਮ ਦਾ ਪੰਕਮ ਦਾ ਕਰੀ ਗਿਆ ਤੇ ਉੱਥੇ ਖੜਾ ਜੀ ਹੋ ਗਿਆ ਇੱਕ ਦੂਜੇ ਪਾਸੇ ਆਪੋਜੀਸ਼ਨ, ਜੋ ਕਹਿੰਦਾ ਜੀ ਕੀ ਕਹੀ ਜਾਂਦੇ ਤੁਸੀਂ, ਪੰਕਮ ਦਾ ਤੁਸੀਂ ਨਾਲ ਪੜ੍ਹਦੇ ਰਹੇ ਉਹਨਾਂ ਦੇ, ਉਹ ਤਾਂ ਕਿਹੜੇ ਵੇਲੇ ਦੋ ਸੌ ਸਾਲ ਤੇਰਾ ਤਾਂ ਦਾਦਾ ਵੀ ਨਹੀਂ ਜੰਮਿਆ ਸੀ ਉਹਨਾਂ ਦੇ ਨਾਲ, ਤੁਸੀਂ ਇਹ ਕਰੀ ਕੀ ਜਾਂਦੇ ਹੋ?
ਜੀ। ਹਾਂ ਬਿਲਕੁਲ ਜੀ। ਬਿਲਕੁਲ ਜੀ।
ਉਹ ਇਹੋ ਜਿਹਾ ਸਿਲਸਿਲਾ ਪਿਆ ਉੱਥੇ ਕਿ ਉਹ ਸਾਰੇ ਦਾ ਸਾਰਾ ਕੰਮ ਪੁੱਠਾ ਪੈ ਗਿਆ, ਉਹਦੇ ਚ ਉਲਟ ਹੋ ਗਿਆ।
ਕਰੀ ਕੀ ਜਾਂਦੇ। ਜੀ। ਉਲਟ ਹੋ ਗਿਆ ਕੰਮ।
ਉਲਟ ਹੋਣ ਤੋਂ ਬਾਅਦ ਫਿਰ ਪਰਖ ਤੇ ਦੇਖਦੇ ਉਹਨਾਂ ਨੇ ਇਸ ਗੱਲ ਦੇ ਉੱਤੇ ਬੱਬੇ ਨਾਲ ਹੀ ਜਿਹੜੀ ਜਿਹੜੀ ਸੰਜੇ ਸਿੰਘ ਨੇ ਕੱਲ ਇੱਕ ਗੱਲ ਕਹੀ, ਉਹ ਕਹਿੰਦੇ ਜੀ ਗੱਲ ਇਹ ਹੈ, ਅਸੀਂ ਤਾਂ ਜਿਹੜਾ ਹੈਗਾ ਬੰਦੇ ਮਾਤਰਮ ਦੀ ਗੱਲ ਬਹੁਤ ਕਰਦੇ ਹਾਂ, ਬੰਦੇ ਮਾਤਰਮ ਦੇ ਨਾਂ ਦੇ ਉੱਤੇ ਸਾਡੇ ਤਾਂ ਵੱਡੇ ਵਡੇਰੇ ਨੇ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਲੜੀ ਹੈ, ਕਾਂਗਰਸ ਵਾਲਿਆਂ ਨੇ ਲੜੀ ਹੈ, ਕਾਮਰੇਡਾਂ ਨੇ ਲੜੀ ਹੈ, ਦੇਸ਼ ਭਗਤਾਂ ਨੇ ਲੜੀ ਹੈ, ਗਦਰੀ ਬਾਬਿਆਂ ਨੇ ਲੜੀ ਹੈ। ਉਹ ਬੰਕਮ ਦਾ ਜਿਹੜੇ ਆਪਣੇ ਬੰਕਮ ਚੈਟਰਜੀ ਦਾ ਜਿਹੜਾ ਲਿਖਿਆ ਸੀ ਬੰਦੇ ਮਾਤਰਮ, ਇਹ ਗੀਤ ਗਾਉਂਦੇ ਹੁੰਦੇ ਸੀ, ਜਿਵੇਂ ਆਪਣੇ ਬਾਰਾਂ ਗਾਉਂਦੇ ਆ, ਇਸ ਤਰ੍ਹਾਂ ਗੀਤ ਗਾਉਂਦੇ ਸੀ।
ਗੀਤ ਗਾਉਂਦੇ ਜੀ।
ਬੰਗਾਲੀ ਆ।
ਜੀ।
ਉਹ ਕਹਿੰਦੇ ਜੀ ਤੁਸੀਂ ਦੱਸੋ, ਚਾਰ ਬੰਦਿਆਂ ਦੇ ਨਾਂ ਦੱਸ ਦਿਓ, ਚਾਰ ਬੰਦਿਆਂ ਦੇ ਆਰ ਐਸ ਐਸ ਬੰਦਿਆਂ ਦੇ ਨਾਂ ਦੱਸ ਦਿਓ ਜਿਨ੍ਹਾਂ ਨੇ ਆਪਣੇ ਬੰਦੇ ਮਾਤਰਮ ਗਾਉਂਦਿਆਂ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਹੋਵੇ।
ਜੀ। ਗਿਰ ਬਿਲਕੁਲ ਬਿਲਕੁਲ ਜੀ।
ਤੁਸੀਂ ਤਾਂ ਕਹਿੰਦੇ ਆਰ ਐਸ ਐਸ ਜਿਹੜੀ ਤੁਹਾਡੀ ਮਾਂ ਹੈ ਜੀ, ਜੇ ਤੁਸੀਂ ਔਲਾਦ ਹੋ, ਉਹ ਤਾਂ ਜੰਗੇ ਆਜ਼ਾਦੀ ਦੇ ਵਿੱਚ ਹੈ ਹੀ ਨਹੀਂ ਸੀ, ਉਹਨਾਂ ਨੇ ਤਾਂ ਜੰਗੇ ਆਜ਼ਾਦੀ ਦੀ ਲੜਾਈ ਨਹੀਂ ਲੜੀ, ਤੁਹਾਨੂੰ ਆਉਂਦੀ ਹੈ ਸ਼ਰਮ।
ਜੀ। ਹੈ ਹੀ ਨਹੀਂ ਸੀ ਤਾਂ ਬਾਅਦ ਚ ਆਈਏ। ਜੀ। ਜੀ।
ਹੁਣ ਤੁਸੀਂ ਮਤਲਬ ਜਿਹੜਾ ਹੈਗਾ ਇਕੱਲਾ ਇਕੱਲਾ ਉੱਤੇ ਕੱਪੜੇ ਪਾ ਕੇ ਉਹੋ ਜਿਹੇ ਕਹਿੰਦੇ ਵੀ ਅਸੀਂ ਇਨਕਲਾਬੀ ਹਾਂ, ਤੁਸੀਂ ਇਨਕਲਾਬੀ ਨਹੀਂ ਨਾ ਬਣਦੇ, ਤੁਸੀਂ ਤਾਂ ਸਾਰੇ ਦਾ ਸਾਰਾ ਕੰਮ ਉਹਨੇ ਜੁੜੇ ਉਹਨੇ ਬਖੀਏ ਦੇ ਸੰਜੇ ਨੇ, ਸੰਜੇ ਸਿੰਘ ਨੇ ਐਸ ਕਦਰ ਬਖੀਏ ਦੇ ਉੱਤੇ ਕਿ ਉੱਥੇ ਹੱਕੇ ਬੱਕੇ ਹੋ ਕੇ ਰਹਿ ਗਏ।
ਇਨਕਲਾਬ ਨਹੀਂ ਬਣ ਸਕਦੇ ਨੇ ਜੀ। ਸ਼ਾਂਤ
ਹੁਣ ਉਹ ਆ ਕਹਿੰਦੇ ਹੁੰਦੇ ਨਾ ਆਪਣੇ ਇੱਕ ਵੀ ਸਿਰ ਮਨਾਉਂਦੇ ਔਲੇ ਪਏ, ਔਲਿਆਂ ਦਾ ਮਤਲਬ ਹੁੰਦਾ ਗੜੇ, ਵੀ ਇਹਦੇ ਸਿਰ ਮਨਾਏ ਸੀ ਤੇ ਗੜੇ ਪੈਣ ਲੱਗੇ।
ਜੀ। ਗੜੇ ਜੀ, ਗੜੇ ਪੈਣ ਲੱਗ ਗਏ।
ਨਰਿੰਦਰ ਮੋਦੀ ਸਾਹਿਬ ਤਾਂ ਬੰਗਾਲ ਦੀ ਚੋਣ ਨੂੰ ਮੁੱਖ ਰੱਖਦਿਆਂ ਇਹਨਾਂ ਦਾ ਬੰਦੇ ਮਾਤਰਮ ਦਾ ਓਟ ਆਸਰਾ ਲੈ ਕੇ ਜਿਹਨੇ ਪਿਛਲੀ ਵਾਰੀ ਦਾੜੀ ਵਧਾਈ ਸੀ, ਉਹਦਾ ਇਹਦੇ ਰਾਹੀਂ ਚੋਣ ਜਿੱਤਣੀ ਚਾਹੁੰਦੇ ਹੈ, ਐਸ I R ਰਾਹੀਂ ਚੋਣ ਜਿੱਤਣੀ ਚਾਹੁੰਦੇ, ਪਰ ਉਹਨਾਂ ਨੇ ਇਹਨਾਂ ਨੂੰ ਉਹਦੇ ਵਿੱਚ ਹੀ ਵਲੇਟ ਲਿਆ।
ਜੀ, ਜਿੱਤਣੀ ਚਾਹੁੰਦਾ ਹੈ, ਵਲੇਟ ਲਿਆ, ਇਕੱਠਾ ਕਰ ਲਿਆ।
ਉਹ ਕਹਿੰਦੇ ਉਹ ਕਹਿੰਦੇ ਵੀ ਤੁਸੀਂ ਦੱਸੋ, ਤੁਹਾਡੀ ਆਰ ਐਸ ਐਸ ਤੇ ਬੰਦੇ ਮਾਤਰਮ ਦਾ ਤਾਂ ਕੋਈ ਲਾਗਾ ਦੇਗਾ ਨਹੀਂ ਹੈ, ਤੁਸੀਂ ਆਜ਼ਾਦੀ ਦੀ ਲੜਾਈ ਲੜੀ ਨਹੀਂ, ਤੁਸੀਂ ਤਾਂ ਅੰਗਰੇਜ਼ਾਂ ਨਾਲ ਖੜੇ ਸੀਗੇ।
ਲੱਗ ਹਾਂ ਨੇੜੇ, ਬਿਲਕੁਲ ਜੀ। ਲੜੀ ਨਹੀਂ ਜੀ।
ਉਹਨਾਂ ਨੇ ਪੂਰੀ ਤਰ੍ਹਾਂ ਬੇਨਕਾਬ ਕਰਤਾ। ਹੁਣ ਜਿੱਥੋਂ ਤੱਕ ਐਸ I R ਦਾ ਸਵਾਲ ਹੈ, ਮੈਂ ਹੁਣ ਇਹਦਾ ਥੋੜ੍ਹੀ ਜਿਹੀ ਵਿਆਖਿਆ ਕਰ ਦਵਾਂ।
ਜੀ।
ਐਸ I R Bihar ਦੇ ਵਿੱਚ ਜਿਹੜੀ ਐਸ I R ਹੋ ਗਈ ਹੋ ਗਈ, ਪਰ ਜੇ ਤੁਸੀਂ ਕਹੋਗੇ ਬੰਗਾਲ ਦੇ ਵਿੱਚੋਂ ਐਸ I R ਉਹ ਹੋ ਜੂਗੀ, ਉਹ ਨਹੀਂ ਹੋਣੀ।
ਹੋ ਗਈ ਬਿਲਕੁਲ। ਨਹੀਂ ਹੁੰਦੀ।
ਬੰਗਾਲ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੀ ਬੰਗਾਲ ਦੀ ਟੀ ਐਮ ਸੀ ਹੈ, ਤ੍ਰਿਣਮੂਲ ਕਾਂਗਰਸ ਪਾਰਟੀ, ਉਹਨਾਂ ਨੇ ਆਪਣੇ ਕਾਡਰ ਨੂੰ ਇੰਨਾ ਟ੍ਰੇਨਡ ਕਰਤਾ, ਉਹ ਕਹਿੰਦੇ ਅਸੀਂ ਗਲਤ ਫਲਤ ਹੋਣ ਨਹੀਂ ਦੇਣਾ।
ਜੀ,
ਹਾਂ, ਉੱਥੇ ਇੱਕ ਨਵੀਂ ਗੱਲ ਕਰਦੇ ਜਿੱਤਣ ਵਾਸਤੇ ਉੱਥੇ ਜਿਹੜੀ ਹੈਗੀ ਹੈ, ਤੁਸੀਂ ਦੇਖੋ ਕਿ ਬਾਬਰੀ ਮਸਜਿਦ ਜਿਹੜੀ ਢਹਿ ਢੇਰੀ ਹੋ ਗਈ, ਹੁਣ ਉੱਥੇ ਇੱਕ ਨਵੀਂ ਬਾਬਰੀ ਮਸਜਿਦ ਉਸਾਰੀ ਜਾ ਰਹੀ ਹੈ।
ਨਹੀਂ ਹੁੰਦੀ ਜੀ। ਜੀ।
ਉਹ ਨਵੀਂ ਬਾਬਰੀ ਮਸਜਿਦ ਉਸਾਰਨ ਵਾਲਾ ਬੰਦਾ ਕੌਣ ਆ? ਪੁਰਾਣਾ ਦਾ ਬੀਜੇਪੀ ਹੁੰਦਾ ਸੀ।
ਜੀ।
ਉਧਰੋਂ ਉਹ ਇੱਕ ਵਾਰੀ ਇਲੈਕਸ਼ਨ ਲੜੀ, ਉਹਨੇ ਟਿਕਟ ਲਈ ਬੀਜੇਪੀ ਤੋਂ, ਹਾਰ ਗਿਆ।
ਜੀ।
ਫਿਰ ਉਹ ਆ ਗਿਆ ਟੀਐਮਸੀ ਦੇ ਵਿੱਚ, ਕਬੀਰ ਹੈ ਮੇਰਾ ਖਿਆਲ ਉਹਦਾ ਨਾਮ ਮਿਸਟਰ ਕਬੀਰ ਹੈ।
ਜੀ।
ਉਹ ਇਧਰੋਂ ਐਮਐਲਏ ਬਣ ਗਿਆ। ਐਮਐਲਏ ਬਣਨ ਤੋਂ ਬਾਅਦ ਤੇ ਫਿਰ ਉਹ ਕਿਹਾ ਵੀ ਚੱਲ ਠੀਕ ਹੈ, ਉਹ ਕਹਿੰਦਾ ਵੀ ਚਲੋ ਆਪਾਂ ਐਂ ਕਰਦੇ ਹਾਂ, ਇਹਨਾਂ ਨੇ ਕਿਹਾ ਵੀ ਕਤਾਰਬੰਦੀ ਕਰੀਏ ਵੀ ਇੱਕ ਪਾਸੇ ਮੁਸਲਮਾਨ ਖੜੇ ਹੋ ਜਾਣ, ਮੁਸਲਮਾਨ ਜੇ ਖੜੇ ਹੋਣਗੇ ਤੇ ਉਹ ਮੁਸਲਮਾਨਾਂ ਨੂੰ ਖੜੇ ਕਰਕੇ ਮੁਸਲਮਾਨਾਂ ਦੀ ਵੋਟ ਤੋੜੀ ਜਾਵੇ, ਉਹ ਟੀਐਮਸੀ ਨੂੰ ਨਾ ਪਵੇ, ਭਾਰਤੀ ਜਨਤਾ ਪਾਰਟੀ ਤਾਂ ਪਤਾ ਸਾਨੂੰ ਪੈਣੀ ਨਹੀਂ।
ਜੀ, ਜੀ।
ਇਹਨਾਂ ਨੇ ਉਹਨੂੰ ਜਿਹੜਾ ਖੜਾ ਕੀਤਾ ਨਾ ਮਿਸਟਰ ਕਬੀਰ ਨੂੰ, ਉਹ ਕਬੀਰ ਕਹਿੰਦਾ ਜੀ ਮੈਂ ਬਣਾਉਣਾ ਬਾਬਰੀ ਮਸਜਿਦ, ਤੇ ਉਹਨੇ ਤਿੰਨ ਸੌ ਕਰੋੜ ਰੁਪਏ ਦਾ ਬਜਟ ਰੱਖਿਆ ਵੀ ਤਿੰਨ ਸੌ ਕਰੋੜ ਰੁਪਈਆ ਅਸੀਂ ਇਕੱਠਾ ਕਰਕੇ ਬਜਟ ਇਹ ਲਾਵਾਂਗੇ।
ਅੱਛਾ ਜੀ। ਜੀ।
ਲਓ ਜੀ, ਕੌਣ ਦੇਊਗਾ ਤਿੰਨ ਸੌ ਕਰੋੜ ਰੁਪਈਆ? ਤਿੰਨ ਸੌ ਕਰੋੜ ਰੁਪਈਆ ਤਾਂ ਰਾਜ ਭਾਗ ਵਾਲੇ ਦਿੰਦੇ ਤੇ।
ਜੀ।
ਹੁਣ ਪਤਾ ਇਹ ਲੱਗਿਆ ਕਿ ਉਹਦੇ ਕੋਲੇ ਕਰੋੜਾਂ ਰੁਪਈਆ ਆਉਣਾ ਸ਼ੁਰੂ ਹੋ ਗਿਆ।
ਅੱਛਾ ਜੀ।
ਆ ਇੱਕ ਦਿਨ ਤਾਂ ਤਿੰਨ ਚਾਰ ਦਿਨ ਹੋ ਗਏ ਜਿਹੜੇ ਨੋਟਾਂ ਨੂੰ ਗਿਣਨ ਵਾਸਤੇ ਮਸ਼ੀਨਾਂ ਲਾਈਆਂ ਗਈਆਂ।
ਮਸ਼ੀਨਾਂ ਲਾਈਆਂ ਹੋਈਆਂ, ਬਿਲਕੁਲ
ਉਹ ਕਹਿੰਦੇ ਜੀ ਅਸਾਮ ਦੇ ਰਸਤੇ ਪੈਸਾ ਆ ਰਿਹਾ।
ਜੀ।
ਅਸਾਮ ਦੇ ਬਿਸਵ ਸ਼ਰਮਾ ਜਿਹੜਾ ਅਸਾਮ ਦਾ ਮੁੱਖ ਮੰਤਰੀ ਹੈ, ਕਿਸੇ ਵੇਲੇ ਉਹ ਕਾਂਗਰਸ ਪਾਰਟੀ 'ਚ ਹੁੰਦਾ ਸੀ, ਅੱਜ ਕੱਲ੍ਹ ਉਹ ਭਾਰਤੀ ਜਨਤਾ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੇ ਉਹਨੂੰ ਨਾਰਥ ਈਸਟ ਦੀਆਂ ਸਟੇਟਾਂ ਤੇ ਇਹਨਾਂ ਇੱਥੇ ਆਪਰੇਸ਼ਨ ਵਾਸਤੇ ਟਾਈਮ ਦਿੱਤਾ ਹੈ।
ਜੀ। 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 ਜੀ।
ਇੱਕ ਆ ਮਿਸਟਰ ਓਵੈਸੀ ਹੈ, ਉਹ ਓਵੈਸੀ ਸਾਹਿਬ ਵੀ ਖੜੇ ਹੁੰਦੇ ਆ, ਉਹ ਮੁਸਲਮਾਨਾਂ ਦੀ ਗੱਲ ਕਰਦੇ ਆ, ਲੇਕਿਨ ਉਹ ਜਿਹੜੀ ਵੋਟ ਤੋੜਦੇ ਆ, ਜਿਹੜੀ ਸੈਕੂਲਰ ਵੋਟ ਹੈ ਜਾਂ ਜਿਹੜੀ ਮੁਸਲਿਮ ਵੋਟ ਸੈਕੂਲਰ ਧਿਰਾਂ ਨੂੰ ਪੈਣੀ ਹੈ, ਉਹ ਵੋਟ ਉਹ ਆਪ ਸੰਭਾਲ ਲੈਂਦੇ।
ਜੀ। ਜੀ।
ਇਹੀ ਗੱਲ ਉਹਨਾਂ ਨੇ ਇਹਦੇ ਤੇ ਕੀਤੀ। ਹੁਣ ਇਹਨਾਂ ਦਾ ਕਰਾਉਣਗੇ ਉਹਨਾਂ ਦਾ ਉੱਥੇ ਗੱਠਜੋੜ ਓਵੈਸੀ ਦਾ ਤੇ ਕਬੀਰ ਦਾ, ਤੇ ਇਹਦੇ ਨਾਂ ਦੇ ਉੱਤੇ ਮੁਸਲਮਾਨਾਂ ਦੇ ਵਿੱਚ ਕਤਾਰਬੰਦੀ ਪੈਦਾ ਕਰਕੇ ਪੈਸਾ ਜਿਹੜਾ ਹੈਗਾ ਉਹ ਪਾਸੋਂ ਪਾਸੋਂ ਜਿਹੜੇ ਹੈਗੇ ਬੀਜੇਪੀ ਦੇ ਮਤਲਬ ਸੋਰਸਸ ਹੈ, ਉਹਨਾਂ ਸੋਰਸਸ ਤੋਂ ਇਹ ਕਿਹਾ ਜਾਂਦਾ ਕਥਿਤ ਤੌਰ ਤੇ ਬੀਜੇਪੀ ਦੇ ਸੋਰਸਸ ਦੇ ਰਾਹੀਂ ਪੈਸਾ ਭੇਜਿਆ ਜਾ ਰਿਹਾ ਕਿ ਦੋ ਤਿੰਨ ਸੌ ਕਰੋੜ ਰੁਪਇਆ ਲੱਗਦਾ ਲਾ ਦਿਓ, ਤੇ ਇਹਦੇ ਨਾਲ ਜਿਹੜੀ ਮੁਸਲਮਾਨ ਵੋਟ ਜੇ ਉਹਦੇ ਚ, ਕਿਉਂਕਿ ਕਾਫੀ ਮੁਸਲਿਮ ਵੋਟ ਹੈ, ਜੇ ਉਹਦੇ ਵਿੱਚੋਂ ਦਸ ਪਰਸੈਂਟ ਵੀ ਉਹਨਾਂ ਨੇ ਮਿਲ ਕੇ ਤੋੜ ਦਿੱਤੀ ਤਾਂ ਆਪਾਂ ਮਤਲਬ ਆਪਦੀ ਇੱਥੇ ਸਰਕਾਰ ਬਣਾ ਲਾਂਗੇ।
ਗੱਠਜੋੜ ਬਿਲਕੁਲ। ਜੀ। ਜੀ। ਲਾ ਦਿਓ। ਜੀ, ਬਣਾ ਜਾਂਗੇ।
ਪਰ ਜਿਹੜੀ ਕੱਲ੍ਹ ਇਹਨਾਂ ਨੇ ਮੇਰੇ ਤੇ ਬੰਦੇ ਮਾਤਰਮ ਤੇ ਬਹਿਸ ਕਰਾਈ, ਉਹ ਆਪਦੇ ਪੈਰ ਕੁਹਾੜਾ ਆਪ ਹੀ ਮਾਰ ਲਿਆ, ਕਿਉਂਕਿ ਟ੍ਰੇਨ ਉਹਨੇ ਹੈ ਨਹੀਂ ਸੀ, ਉਹ ਘੇਰ ਦਿੱਤਾ ਉਹਨਾਂ ਨੂੰ, ਤੇ ਘਿਰ ਗਏ ਆਪ ਦੋਨਾਂ ਪਾਸੇ।
ਆਪ ਹੀ ਮਾਰ ਲਿਆ। ਜੀ। ਜੀ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ, ਤੁਸੀਂ ਪ੍ਰੋਗਰਾਮ ਦੀ ਸਾਡੇ ਜੀ ਸਰੋਤਿਆਂ ਨੂੰ ਦੱਸਿਆ, ਅ, ਚਾਨਣਾ ਪਾਇਆ, ਤੇ ਮੇਰੇ ਵੱਲੋਂ ਤੇ ਢਿੱਲੋਂ ਸਾਹਿਬ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਜੀ
ਸਾਡੇ ਜਿਹੜਾ Bakhtaur Dhillon YouTube channel, Instagram ਤੇ Facebook page ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।